ਹਾਂਜੀ ਦੋਸਤੋ, ਗੱਲ ਕਰਦੇ ਆ ਕਿ ਕੱਲ੍ਹ ਪਰਸੋਂ ਦਾ ਰੌਲਾ ਪਿਆ, ਵੀਰ Amritpal Singh ਦੀ ਮਾਤਾ ਜੀ ਨੇ ਇੱਕ ਬਿਆਨ ਦਿੱਤਾ। ਉੱਤੇ ਦੋ ਤਿੰਨ ਧਿਰਾਂ ਨੇ ਕਾਫੀ ਉਹਨੂੰ ਮੁੱਦਾ ਬਣਾ ਲਿਆ ਤੇ ਉਹਨਾਂ ਨੂੰ ਇਦਾਂ ਸ਼ੋਅ ਕੀਤਾ ਕਿ ਮਾਤਾ ਜੀ ਨੇ ਪਤਾ ਨਹੀਂ ਵੀ ਕਿੱਡੀ ਕੁ ਭਾਰੀ ਗਲਤੀ ਕਰ ਦਿੱਤੀ ਆ। ਕਿਹੜੀ ਗਲਤੀ ਕੀਤੀ ਆ? ਮਾਤਾ ਜੀ ਨੇ ਕਿਹਾ ਵੀ ਅੰਮ੍ਰਿਤਪਾਲ ਜਿਹੜਾ ਵਾ ਉਹ ਖਾਲਿਸਤਾਨ ਦਾ ਸਮਰਥਨ ਨਹੀਂ ਕਰਦਾ, ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਪਹਿਲਾਂ ਪੰਜਾਬ ਦੀਆਂ ਮੰਗਾਂ ਵੱਲ ਧਿਆਨ ਦਊਗਾ, ਪੰਜਾਬ ਦੇ ਜਿਹੜੇ ਮਸਲੇ ਆ ਉਹਨਾਂ ਵੱਲ ਧਿਆਨ ਦਊਗਾ। ਇਹਦੇ ਵਿੱਚ ਦੱਸੋ ਵੀ ਮਾਤਾ ਜੀ ਨੇ ਕਿਹੜੀ ਗੱਲ ਗਲਤ ਕਰਤੀ ਜੀ? ਇਹਦੇ ਵਿੱਚ ਦੋ ਧਿਰਾਂ ਨੇ ਜਿਹੜੀਆਂ, ਇੱਕ ਜਿਹੜੀਆਂ ਬਿਲਕੁਲ ਅੰਮ੍ਰਿਤਪਾਲ ਸਿੰਘ ਦੇ ਉਲਟ ਨੇ, ਉਹਨਾਂ ਨੇ ਇਹ ਚੀਜ਼ ਇਸ ਕਰਕੇ ਚੱਕ ਲਈ ਕਿਉਂਕਿ ਇਹਦੇ 'ਚ ਉਹਦਾ ਮਜ਼ਾਕ ਬਣਦਾ ਵੀ ਉਹਦਾ ਮਜ਼ਾਕ ਉਡਾਵਾਂਗੇ ਜੀ, ਵੇਖੋ ਅੰਮ੍ਰਿਤਪਾਲ ਸਿੰਘ ਤੇ ਮੁੱਕਰ ਗਿਆ, ਅੰਮ੍ਰਿਤਪਾਲ ਸਿੰਘ ਦੀ ਮਾਤਾ ਮੁੱਕਰ ਗਈ। ਤੇ ਦੂਜੀ ਧਿਰ ਉਹ ਆ ਜਿਨ੍ਹਾਂ ਨੇ ਆਪ ਕੁਛ ਨਹੀਂ ਕਰਨਾ ਹੁੰਦਾ, ਉਹਨਾਂ ਨੂੰ ਅੱਗੇ ਇੱਕ ਬੰਦਾ ਚਾਹੀਦਾ ਹੁੰਦਾ ਵੀ ਅੱਗੇ ਇੱਕ ਬੰਦਾ ਲਾ ਕੇ ਤੇ ਉਹ ਆਪਣੀ ਜਿਹੜੀ ਇਲੂਜਨ ਆ, ਜਿਹੜੀ ਡਿਲੂਜਨ ਆ, ਖਿਆਲੀ ਪੁਲਾਓ ਜਿਹੜੇ ਆ, ਉਹਨੂੰ ਉਹ ਪਕਾ ਸਕਣ ਵੀ ਸ਼ਾਇਦ ਕੋਈ ਯੋਧਾ ਆਊਗਾ ਤੇ ਸਾਨੂੰ ਉਹ ਆਹ ਕੰਮ ਕਰਕੇ ਦਊਗਾ, ਪਰ ਅਸੀਂ ਨਹੀਂ ਕਰਨਾ, ਆਪ ਉਹ ਸਾਰੇ ਬਾਹਰ ਹੀ ਬੈਠੇ ਨੇ ਜਾਂ ਨਕਲੀ ਆਈਡੀਆਂ ਵਾਲੇ ਹੁੰਦੇ ਨੇ। ਤੇ ਦੂਜੀ ਧਿਰ ਉਹ ਆ ਜਿਨ੍ਹਾਂ ਨੂੰ ਹੁੰਦਾ ਵੀ ਵਾਹਵਾ ਮਜ਼ਾਕ ਉੱਡਿਆ ਵਾ ਤੇ ਹੁਣ ਇਹਦਾ ਅੰਮ੍ਰਿਤਪਾਲ ਮੁੱਕਰ ਗਿਆ। ਇਹਨਾਂ ਦੋਵਾਂ ਧਿਰਾਂ ਦਾ ਕੋਈ ਲੈਣਾ ਦੇਣਾ ਨਹੀਂਗਾ। ਇੱਕ ਅੰਮ੍ਰਿਤਪਾਲ ਸਿੰਘ ਜਦੋਂ ਆਪਣੇ ਇੰਡੀਆ ਆਇਆ, ਠੀਕ ਆ, ਉਸ ਤੋਂ ਪਹਿਲਾਂ ਦੁਬਈ ਰਹਿੰਦਾ ਸੀ ਉਹ, ਉਹਦੇ ਨਾਲ ਮੈਨੂੰ ਲੱਗਦਾ ਵੀ ਮੈਂ 50% ਗੱਲਾਂ ਤੇ ਸਹਿਮਤ ਨਾ ਹੋਊਂਗਾ, 70 ਤੇ ਸਹਿਮਤ ਨਾ ਹੋਊਂਗਾ, 80% ਤੇ ਵੀ ਸਹਿਮਤ ਨਹੀਂ ਹੋਊਂਗਾ, ਪਰ ਜਿਹੜੀ ਉਹਨੇ ਆਹ ਗੱਲ ਕੀਤੀ, ਉਹਨੇ ਚੋਣ ਲੜੀ ਆ, ਉਸ ਤੋਂ ਬਾਅਦ ਉਹਦੇ ਮਾਤਾ ਜੀ ਨੇ ਗੱਲ ਕੀਤੀ, ਇਹਦੇ 'ਚ ਗਲਤ ਗੱਲ ਕੀ ਆ ਦੱਸੋ? ਇਹਦੇ 'ਚ ਪ੍ਰੋਬਲਮ ਕਿੱਥੇ ਆ? ਪ੍ਰੋਬਲਮ ਸਿਰਫ ਉਹਨਾਂ ਲੋਕਾਂ ਨੂੰ ਆ ਜਿਹੜੇ ਇੱਕ ਤੇ ਉਹਨੂੰ ਵਰਤਣਾ ਚਾਹੁੰਦੇ ਆ ਤੇ ਦੂਜੇ ਉਹਨਾਂ ਨੂੰ ਆ ਜਿਹੜਾ ਉਹਦਾ ਮਜ਼ਾਕ ਬਣਾਉਣਾ ਚਾਹੁੰਦੇ, ਜਿਹੜੇ ਉਹਦੇ ਉਲਟ ਆ। ਜੇ ਤੁਸੀਂ ਠੰਡੇ ਦਿਮਾਗ ਨਾਲ ਸੋਚੋ, ਕੋਈ ਗਲਤ ਗੱਲ ਨਹੀਂ ਕਹੀ ਮਾਤਾ ਜੀ ਨੇ। ਅੰਮ੍ਰਿਤਪਾਲ ਸਿੰਘ ਜਦੋਂ ਚੋਣ ਲੜਿਆ ਵਾ ਪੰਜਾਬ ਤਰਨਤਾਰਨ ਤੋਂ, ਖਡੂਰ ਸਾਹਿਬ ਤੋਂ, 4 ਲੱਖ ਵੋਟ ਪਈ ਉਹਨੂੰ। 4 ਲੱਖ ਵੋਟਾਂ ਦੇ ਵਿੱਚੋਂ ਤੁਸੀਂ ਇਸ ਕਰਕੇ ਉਹਨੂੰ ਪਈ ਆ ਕਿਉਂਕਿ ਉਹ ਪੰਜਾਬ ਦਾ ਮੁੰਡਾ ਆ, ਪੰਜਾਬ ਦਾ, ਉਹ ਕਹਿੰਦੇ ਵੀ ਸਾਡੇ ਇਲਾਕੇ ਦਾ ਬੱਚਾ ਆ ਉਹ, ਉਹਨੂੰ ਜੇਲ੍ਹ ਦੇ ਵਿੱਚ ਬਿਨਾਂ ਵਜ੍ਹਾ ਸੁੱਟਿਆ ਵਾ, ਜਿਹੜੀ ਕੋਈ ਏਡੀ ਵੱਡੀ ਉਹਦੀ ਗਲਤੀ ਵੀ ਨਹੀਂ ਸੀਗੀ। ਉਹਦੀ ਹਮਦਰਦੀ ਵਜੋਂ, ਜਾਂ ਉਹ ਕਹਿੰਦੇ ਜਿੱਦਾਂ ਨਸ਼ੇ ਛਡਾਉਂਦਾ ਸੀਗਾ ਜਾਂ ਅੰਮ੍ਰਿਤ ਛਕਾਉਂਦਾ ਸੀਗਾ, ਇਹ ਇੱਕ ਦੋ ਜਿਹੜੇ ਤਿੰਨ ਵੱਡੇ ਕਾਰਨ ਆ ਜਿਹਦੇ ਕਰਕੇ ਉਹਨੂੰ ਵੋਟਾਂ ਪਈਆਂ ਵਾ। ਤੁਸੀਂ ਅੰਮ੍ਰਿਤਪਾਲ ਸਿੰਘ ਨੂੰ ਇਸੇ ਖਡੂਰ ਸਾਹਿਬ ਹਲਕੇ ਤੋਂ ਦੁਬਾਰਾ ਖਿਲਾਰ ਕੇ ਵੇਖ ਲਓ ਤੇ ਅੰਮ੍ਰਿਤਪਾਲ ਸਿੰਘ ਇਹ ਕਹਿ ਦੇ ਕਿ ਮੈਂ ਸਿਰਫ ਖਾਲਿਸਤਾਨ ਦੇ ਮੁੱਦੇ ਤੇ ਲੜਨ ਦਿਆਂ, ਅੰਮ੍ਰਿਤਪਾਲ ਸਿੰਘ ਕਦੀ ਨਹੀਂ ਜਿੱਤੂਗਾ। ਇਹ ਵੀ ਇੱਕ ਸੱਚਾਈ ਆ। ਸੋ ਅਗਰ ਅੰਮ੍ਰਿਤਪਾਲ ਸਿੰਘ ਦੀ ਮਾਤਾ ਤੇ ਪਿਤਾ ਇਸ ਸੱਚਾਈ ਨੂੰ ਸਮਝਦੇ ਹੋਏ ਕੋਈ ਗੱਲ ਕਰ ਰਹੇ ਨੇ ਤੇ ਉਹਦੇ 'ਚ ਉਹਨਾਂ ਨੂੰ ਭੰਡਣ ਵਾਲੀ ਕਿਹੜੀ ਗੱਲ ਆ ਯਾਰ? ਉਹਨਾਂ ਨੂੰ ਤੁਸੀਂ ਜਿਹੜੇ ਲੋਕੀ ਭੰਡ ਰਹੇ ਆ, ਉਹਦਾ ਫਾਇਦਾ ਕੀ ਭੰਡਣ ਦਾ?
Amritpal Singh ਦੀ ਮਾਤਾ ਨੇ ਇਹ ਚੋਣਾਂ ਦੇ ਦੌਰਾਨ ਵੀ ਇਹ ਬਿਆਨ ਦਿੱਤਾ ਸੀ ਕਿ ਸਾਨੂੰ ਕਿਸੇ ਕੋਈ ਹਿੰਦੂ ਭਾਈਚਾਰੇ ਨਾਲ, ਸਾਨੂੰ ਕਿਸੇ ਕੋਈ ਈਸਾਈ ਭਾਈਚਾਰੇ ਨਾਲ, ਮੁਸਲਿਮ ਭਾਈਚਾਰੇ ਨਾਲ ਸਾਨੂੰ ਕੋਈ ਪ੍ਰੋਬਲਮ ਨਹੀਂ ਗੀ। ਤੇ ਇਹੋ ਹੀ ਜਿਹੜੀ ਮੇਨ ਖਾਲਸਾ ਜਿਹੜੀ ਰਾਜ ਦੀ ਗੱਲ ਹੁੰਦੀ ਆ ਕਿ ਜੇ ਤੁਹਾਨੂੰ ਕਿਸੇ ਦੂਜੇ ਧਰਮ ਤੋਂ ਕੋਈ ਪ੍ਰੋਬਲਮ ਨਾ ਹੋਵੇ ਮੇਨ, ਤੇ ਉਹਨਾਂ ਨੇ ਤਾਂ ਕੋਈ ਚੰਗੀ ਗੱਲ ਨਹੀਂ ਕੀਤੀ, ਇਹ ਤੇ ਵਡਿਆਈ ਕਰਨੀ ਚਾਹੀਦੀ ਆ। ਹੁਣ ਮਾਤਾ ਜੀ ਨੇ ਬਿਆਨ ਦੇ ਦਿੱਤਾ, ਅਗਲੇ ਦਿਨ ਕੋਈ ਚਿੱਠੀ ਆ ਗਈ ਜੇਲ੍ਹ ਚੋਂ ਜੀ। ਆਪਾਂ ਸਾਰਿਆਂ ਨੂੰ ਪਤਾ ਵੀ ਜਾਅਲੀ ਚਿੱਠੀ ਆ, ਇਹ ਅੰਮ੍ਰਿਤਪਾਲ ਸਿੰਘ ਨੇ ਨਹੀਂ ਲਿਖੀ। ਇਹ ਪੋਸੀਬਲ ਹੀ ਨਹੀਂਗਾ ਕਿ ਜੇਲ੍ਹ ਦੇ ਵਿੱਚੋਂ ਉਹਨੂੰ ਅਲਾਉ ਕਰਨ ਵੀ ਤੁਸੀਂ ਅੱਜ ਮਾਤਾ ਜੀ ਨੇ ਬਿਆਨ ਦਿੱਤਾ ਤੇ ਅਗਲੇ ਦਿਨ ਰਿਐਕਟ ਕਰਨ। ਇਹਦੀਆਂ ਪ੍ਰਾਈਮ ਐਗਜ਼ਾਮਪਲਸ ਇਹ ਨੇ, ਨਾ ਕਦੀ ਜੱਗੀ ਜੌਹਲ ਦੀ ਆਪਾਂ ਚਿੱਠੀ ਵੇਖੀ ਆ, ਨਾ ਕਦੀ ਆਪਾਂ ਭਾਈ ਹਵਾਰੇ ਦੀ ਵੇਖੀ ਆ। ਇਦਾਂ ਨਹੀਂ ਜੇ ਕੱਢਣ ਨਹੀਂ ਦਿੰਦੇ ਹੁੰਦੇ। ਇਹਦੇ 'ਚ ਦੋ ਕਾਰਨ ਬਣਨਗੇ। ਜਿੱਦਾਂ ਤੇ ਲੋਕੀ ਪ੍ਰੂਵ ਕਰਦੇ ਨਾ ਵੀ ਉਹਦੇ ਜਿਹੜੇ ਸਮਰਥਕ ਬਣਦੇ, ਸਮਰਥਕ ਨਹੀਂ ਗੇ, ਅਸਲ 'ਚ ਇਹਨਾਂ ਨੂੰ ਬੰਦਾ ਚਾਹੀਦਾ ਹੁੰਦਾ ਕੋਈ ਅੱਗੇ ਦਾ ਇੱਕ ਅੱਧਾ ਲਾਉਣ ਨੂੰ ਨਾ, ਵੀ ਇੱਕ ਅੱਧਾ। ਪਹਿਲਾਂ ਇਹਨਾਂ ਨੇ ਦੀਪ ਸਿੱਧੂ ਦਾ ਮੋਢਾ ਵਰਤਿਆ, ਉਹ ਵਿਚਾਰਾ ਚੜ੍ਹਾਈ ਕਰ ਗਿਆ ਪਰਮਾਤਮਾ ਨੂੰ, ਤੇ ਇਹ ਚਾਹੁੰਦੇ ਆ ਵੀ ਅੰਮ੍ਰਿਤਪਾਲ ਸਿੰਘ ਵੀ ਉਸੇ ਰਾਹ ਤੁਰ ਜੇ। ਇਹਨਾਂ ਦੇ 5-6 ਮਹੀਨੇ ਕੋਈ ਨਵਾਂ ਬੰਦਾ ਲੱਭ ਲੈਣਾ ਵਾ, ਤੇ ਉਹ ਮਾਂ ਦਾ ਪੁੱਤ ਜਿੱਦਾਂ ਪਹਿਲਾਂ ਦੀਪ ਸਿੱਧੂ ਤੁਰ ਗਿਆ ਵਿਚਾਰਾ ਆਪਣਾ ਪਰਿਵਾਰ ਛੱਡ ਕੇ, ਤੇ ਉਦਾਂ ਇਹ ਵੀ ਤੁਰ ਜੇ, ਤੇ ਇਹ ਮਗਰੋਂ ਨਵਾਂ ਬੰਦਾ ਲੱਭ ਕੇ ਤੇ ਫੇਰ ਉਸ ਤਰ੍ਹਾਂ ਹੀ ਰਹਿਣ ਤੇ ਆਪ ਕੁਛ ਨਾ ਕਰਨੇ। ਸੋ ਇਹਨਾਂ ਦੇ ਕੰਮ ਦੇ ਨਾਲ ਕੀ ਹੋਣਾ ਵਾ? ਇਹਨਾਂ ਦੇ ਕੰਮ ਦੇ ਨਾਲ ਵੇਖੋ, ਇਹ ਕਹਿੰਦੇ ਵੀ ਚਿੱਠੀ ਉਹਨੇ ਲਿਖੀ ਆ, ਇਹਦੇ ਨਾਲ ਦੋ ਹੀ ਗੱਲਾਂ ਹੋ ਸਕਦੀਆਂ। ਇੱਕ ਤੇ ਇਹ ਗੱਲ ਸਾਬਤ ਹੋ ਜਾਊਗੀ ਕਿ ਸਰਕਾਰ ਨੇ ਇਹਨੂੰ ਚਿੱਠੀ ਲਿਖਣ ਦਿੱਤੀ ਤੇ ਬਾਹਰ ਵੀ ਆਉਣ ਦਿੱਤੀ, ਤੇ ਇਹਦਾ ਮਤਲਬ ਕਿ ਸਰਕਾਰ ਨਾਲ ਮਿਲਿਆ ਹੋਇਆ, ਠੀਕ ਆ। ਤੇ ਨੰਬਰ 2 ਤੇ ਜੇ ਆਪਾਂ ਕੋਈ ਕਹੂਗਾ ਵੀ ਚਿੱਠੀ ਬਾਹਰ ਆ ਨਹੀਂ ਸਕਦੀ, ਇਹਦਾ ਮਤਲਬ ਕਿ ਉਹ ਝੂਠ ਬੋਲਣ ਦਾ ਆ। ਇਹ ਦੋਵੇਂ ਹਾਲਾਤਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀਆਂ ਜਿਹੜੀਆਂ ਜੜ੍ਹਾਂ ਵੱਢ ਰਹੇ ਨੇ, ਇਹ ਦੋਵੇਂ ਹਾਲਾਤਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀਆਂ ਜਿਹੜੀਆਂ ਇਹ ਜੜ੍ਹਾਂ ਜਿਹੜੀਆਂ ਵਾ ਇਹ ਵੱਢ ਰਹੇ ਨੇ। ਇਹ ਉਹਦੀ ਕੋਈ ਹਮਾਇਤ ਨਹੀਂ ਕਰ ਰਿਹਾ, ਇਹ ਸਗੋਂ ਉਹਦਾ ਕੰਮ ਖਰਾਬ ਕਰ ਰਹੇ ਆ। ਇਹ ਮੈਨੂੰ ਲੱਗਦਾ ਵੀ ਅੱਧੇ ਬੰਦੇ ਤੇ ਇਹਨਾਂ ਚੋਂ ਆਪ ਹੀ ਨਹੀਂ ਚਾਹੁੰਦੇ ਕਿ ਉਹ ਬਾਹਰ ਆਵੇ, ਵੀ ਉਹ ਅੰਦਰ ਰਵੇ ਤੇ ਅਸੀਂ ਬਾਹਰੋਂ ਚਿੱਠੀਆਂ ਲਿਖ ਲਿਖ ਕੇ ਜਾਂ ਵਕੀਲ ਉਹਦੇ ਜਿਹੜੇ ਦੋ ਚਾਰ ਵਕੀਲ ਬਣੇ ਜਾਅਲੀ ਜਿਹੇ, ਇਹ ਆਪਣੀ ਕਮਾਈ ਕਰੀ ਜਾਂਦੇ ਤੇ ਚੈਨਲਾਂ ਨੂੰ ਇੰਟਰਵਿਊ, ਤੇ ਉਹੋ ਜਿਹਾ ਟੀਵੀ ਚੈਨਲ ਵਾਲੇ ਆ ਜਿਵੇਂ ਰੰਡੀ ਦੇ ਬਾਜ਼ਾਰ 'ਚ ਉਹ ਪੱਤਰਕਾਰ ਬਣੇ ਆ, ਜਿੱਧਰੋਂ 4 ਰੁਪਏ ਹੈਗੇ ਜੀ ਉੱਧਰ ਗੱਲ ਆ ਗਈ ਤੇ ਅੰਮ੍ਰਿਤਪਾਲ ਦੇ ਹੱਕ 'ਚ ਕਰ ਦਿਓ, ਜੇ ਦੂਜੇ ਪਾਸੇ ਆ ਗਈ ਤੇ ਉਹਦੇ ਵਿਰੋਧ 'ਚ ਕਰ ਦਿਓ। ਸੋ ਗੱਲ ਤਾਂ ਇਹ ਆ ਵੀ ਜਿਹੜੀ ਮੇਨ ਗੱਲ ਤੇ ਮੇਨ ਧੁਰ ਤੇ ਇਹ ਆ ਵੀ ਮਾਤਾ ਜੀ ਨੇ ਕਿਹਾ ਵੀ ਉਹ ਪੰਜਾਬ ਦੇ ਮੁੱਦੇ ਹੱਲ ਕਰੂਗਾ, ਤੇ ਇਹਦੇ 'ਚ ਗਲਤ ਗੱਲ ਕਿਹੜੀ ਆ? ਜੇ ਉਹ ਐਮਪੀ ਬਣ ਕੇ ਬੰਦਾ ਬਾਹਰੋਂ ਆਇਆ, ਸਾਡੇ ਤੋਂ ਛੋਟੀ ਉਮਰ ਦਾ, ਉਹਨੇ ਗੱਲ ਸਮਝੀ, ਜਿਹੜੀ ਗੱਲ ਬਾਹਰੋਂ ਹੋਰ ਹੁੰਦੀ ਆ, ਹਕੀਕੀ ਤੌਰ ਤੇ ਜ਼ਮੀਨੀ ਤੌਰ ਤੇ ਚੀਜ਼ ਹੋਰ ਹੁੰਦੀ ਆ। ਜੇ ਉਹਨੇ ਜ਼ਮੀਨੀ ਤੌਰ ਤੇ ਆ ਕੇ ਹਕੀਕਤ ਸਮਝੀ ਆ, ਬਾਹਰੋਂ ਬੜੇ ਦਮਗਜੇ ਮਾਰਨੇ ਸੌਖੇ ਹੁੰਦੇ ਆ, ਉਹਨੇ ਸਮਝੀ ਆ ਕਿ ਇਹ ਜਿਹੜੀ ਲੜਾਈ ਆ ਕਿਹੜੇ ਕਿਹੜੇ ਤਰੀਕੇ ਨਾਲ ਲੜੀ ਜਾ ਸਕਦੀ ਆ, ਇਹ ਲੋਕਤੰਤਰ ਤਰੀਕੇ ਨਾਲ ਵੀ ਲੜੀ ਜਾ ਸਕਦੀ ਆ ਜਿਹ 'ਚ ਜਾਨੀ ਮਾਲੀ ਨੁਕਸਾਨ ਨਾ ਹੋਵੇ, ਤੇ ਇਹਦੇ 'ਚ ਅੰਮ੍ਰਿਤਪਾਲ ਸਿੰਘ ਤੇ ਵਧੀਆ ਕਰ ਰਿਹਾ ਵਾ।
ਉਹਦਾ ਸਗੋਂ ਸਾਥ ਦੇਣਾ ਚਾਹੀਦਾ। ਤੁਸੀਂ ਤਾਂ ਉਹਦਾ ਚਿੱਠੀ ਕੱਢ ਦਿੱਤੀ ਵੀ ਉਹ ਜੀ ਨਾ ਕੀ ਉਹ ਬਾਹਰੋਂ ਚਿੱਠੀ ਆ ਗਈ ਆ ਜੀ, ਮਾਤਾ ਜੀ ਗਲਤ ਆ, ਮੈਂ ਮਾਤਾ ਜੀ ਨੂੰ ਨਹੀਂ ਮੰਨਦਾ। ਕਿਉਂ ਨਹੀਂ ਮੰਨਦਾ ਵੀ ਉਹ ਉਹਦੀ ਮਾਤਾ, ਤੁਸੀਂ ਕੌਣ ਹੁੰਦੇ ਜਿਹਦੇ ਬਿਹਾਫ ਤੇ ਚਿੱਠੀ ਲਿਖਣ ਵਾਲੇ ਤੇ ਇਹ ਕਹਿਣ ਵਾਲੇ ਕਿ ਉਹ ਆਪਣੀ ਮਾਤਾ ਨੂੰ ਨਹੀਂ ਮੰਨਦਾ? ਤੁਸੀਂ ਆਪਣੀ ਮਾਤਾ ਨੂੰ ਲਿਖੋ, ਤੁਸੀਂ ਆਪਦਾ ਪਰਿਵਾਰ ਛੱਡੋ, ਆਪਦੇ ਤੁਸੀਂ ਬੱਚੇ ਵੀ ਬਾਹਰ ਸੈੱਟ ਕੀਤੇ ਆ, ਆਪਦੇ ਤੁਸੀਂ ਬੈਠੇ ਵੀ ਸਾਰੇ America, Canada, England, Australia, New Zealand ਦੇ ਚੰਗੇ ਦੇਸ਼ਾਂ 'ਚ, ਤੇ ਉਹਨੂੰ ਕਹੀ ਜਾਂਦੇ ਜੀ ਕਿ ਮੈਂ ਇਹ ਮਾਤਾ ਜੀ ਐਵੇਂ ਨੇ। ਉਹਦੀ ਮਾਤਾ ਆ, ਉਹਨਾਂ ਦਾ ਪਰਿਵਾਰ ਆ, ਪਹਿਲਾ ਹੱਕ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦਾ ਹੀ ਆ। ਤੁਸੀਂ ਐਵੇਂ ਮਾਮੇ ਨਾ ਬਣ ਜਾਇਆ ਕਰੋ। ਦੀਪ ਸਿੱਧੂ ਨੂੰ ਅੱਗੇ ਵੀ ਅੱਗੇ ਕਹਿ ਕੇ ਸਾਡਾ ਦੀਪ ਸਿੱਧੂ, ਸਾਡਾ ਦੀਪ ਸਿੱਧੂ, ਤੇ ਅਗਲਾ ਬੰਦਾ ਮਰਵਾ ਕੇ ਰੱਖਤਾ, ਉਹ ਚੰਗਾ ਭਲਾ ਇੰਟੈਲੀਜੈਂਟ ਮੁੰਡਾ ਸੀਗਾ ਉਹ ਵੀ। ਸੋ ਇਹ ਦੋ ਧਿਰਾਂ ਨੇ, ਦੋ ਧਿਰਾਂ। ਜਿਹੜੀ ਦੂਜੀ ਧਿਰ ਆ ਉਹਨੂੰ ਇਹ ਹੁੰਦਾ ਵੀ ਵਾਹ ਵਾਹ ਇਹਦਾ ਮਜ਼ਾਕ ਬਣਿਆ ਵਾ। ਉਹਨਾਂ ਨੇ ਕੰਮ ਕੋਈ ਨਹੀਂ ਕਰਨਾ ਤਾਂ ਉਹਨਾਂ ਨੇ ਸਿਰਫ ਮਜ਼ਾਕ ਹੀ ਉਡਾਉਣਾ ਹੁੰਦਾ ਵੀ ਇਹਦੀ ਵੇਖੋ Amritpal Singh ਦੀ ਬੇਇੱਜ਼ਤੀ ਹੋ ਗਈ। ਉਹਨਾਂ ਦਾ ਕੰਮ ਮਜ਼ਾਕ ਉਡਾਉਣਾ ਤੇ ਦੂਜੀ ਧਿਰ ਦਾ ਕੰਮ ਮੋਢਾ ਵਰਤਣਾ ਆ। ਫਿਰ ਇੱਕ ਗੱਲ ਹੋਰ ਬੜੀ ਵਰਤੀ ਜਾਂਦੀ ਆ, ਇਹ ਜੀ ਰਾਜ ਬਿਨਾਂ ਨਾ ਧਰਮ ਚਲੇ ਹੈ। ਅੱਧਿਆਂ ਨੇ ਤੇ ਇਹਦਾ ਮਤਲਬ ਇਹੋ ਹੀ ਕੱਢਿਆ ਵੀ ਜਿੰਨਾ ਚਿਰ ਆਪਣਾ ਰਾਜ ਨਾ ਹੋਊਗਾ ਤੇ ਆਪਣਾ ਧਰਮ ਹੀ ਨਹੀਂ ਚੱਲਣਾ, ਕੋਈ ਧਰਮ ਚੱਲ ਹੀ ਨਹੀਂ ਸਕਦਾ। ਅੱਛਾ ਉਹ ਬੇਵਕੂਫੋ, ਫਿਰ ਇਹਦੇ ਹਿਸਾਬ ਨਾਲ ਮੈਨੂੰ ਇਹ ਦੱਸੋ ਪਹਿਲਾਂ ਵੀ ਗੁਰੂ ਨਾਨਕ ਸਾਹਿਬ ਕਿਹੜੇ ਦੇਸ਼ ਦੇ ਰਾਜੇ ਸੀ ਵੀ? ਗੁਰੂ ਅੰਗਦ ਸਾਹਿਬ ਨੇ ਕਿੱਥੇ ਰਾਜ ਕੀਤਾ? ਗੁਰੂ ਅਰਜਨ ਪਾਤਸ਼ਾਹ ਕਿਹੜੇ ਦੇਸ਼ ਦੇ ਰਾਜੇ ਸੀਗੇ? ਗੁਰੂ ਤੇਗ ਬਹਾਦਰ ਜੀ ਨੇ ਕਿਹੜੇ ਦੇਸ਼ ਤੇ ਰਾਜ ਕੀਤਾ? ਗੁਰੂ ਗੋਬਿੰਦ ਸਿੰਘ ਜੀ ਕਿੱਥੋਂ ਦੇ ਬਾਦਸ਼ਾਹ, ਕਿਹੜੇ ਇਲਾਕੇ ਦੇ? ਉਹ ਸਾਰੀ ਦੁਨੀਆ ਦੇ ਬਾਦਸ਼ਾਹ ਸੀ, ਉਹਨਾਂ ਨੂੰ ਰਾਜ ਨਹੀਂ ਚਾਹੀਦਾ ਹੁੰਦਾ। ਇਸ ਦਾ ਅਸਲੀ ਮਤਲਬ ਇਹ ਆ, ਰਾਜ ਬਿਨਾਂ ਨਹੀਂ ਧਰਮ ਚਲੇ ਹੈ। ਰਾਜ ਨੂੰ ਰੋਕ ਦੇਣਾ ਉੱਥੇ ਤੇ ਅੱਗੇ ਬਿਨਾਂ ਧਰਮ ਨਹੀਂ ਚਲੇ ਹੈ। ਜਿਹੜਾ ਇੱਕ ਰਾਜ ਆ, ਇੱਕ ਸਟੇਟ ਆ, ਉਹ ਧਰਮ ਤੋਂ ਬਗੈਰ ਨਹੀਂ ਚੱਲ ਸਕਦੀ। ਜਿੰਨਾ ਚਿਰ ਤੱਕ ਰਾਜਾ ਧਰਮੀ ਹੋ ਜਾਊਗਾ, ਜਿੰਨਾ ਚਿਰ ਤੱਕ ਜਿਹੜਾ ਰਾਜਾ ਆ ਉਹ ਅਧਰਮੀ ਆ, ਉਹ ਧਰਮ ਨੂੰ ਨਹੀਂ ਮੰਨਦਾ, ਉਸ ਰਾਜ ਦੇ ਵਿੱਚ ਕਦੀ ਸੁੱਖ ਨਹੀਂ ਹੋ ਸਕਦਾ, ਉਹ ਰਾਜ ਕਦੀ ਚੱਲ ਨਹੀਂ ਸਕਦਾ। ਇਹਦਾ ਮਤਲਬ ਇਹ ਆ ਕਿ ਰਾਜ ਬਿਨਾਂ ਧਰਮ ਦੇ ਨਹੀਂ ਚੱਲ ਸਕਦਾ। ਇਹਦਾ ਮਤਲਬ ਇਹ ਨਹੀਂ ਕਿ ਧਰਮ ਰਾਜ ਬਿਨਾਂ ਨਹੀਂ ਚੱਲ ਸਕਦਾ। ਜਿਹੜੇ ਚੌਧਰੀ ਬਣੇ ਨੇ ਇੱਥੇ, ਬੜੇ ਬੜੇ ਖਾਲਿਸਤਾਨ ਦੇ ਠੇਕੇਦਾਰ ਬਣੇ ਨੇ, ਆਪਣੇ ਆਪ ਨੂੰ ਬੜੇ ਬੜੇ ਮੰਨਦੇ ਨੇ, ਤੁਹਾਨੂੰ ਤਾਂ ਗੁਰਬਾਣੀ ਦਾ ਬੇਸਿਕ ਮਤਲਬ ਨਹੀਂ ਪਤਾ। ਇਹਦਾ ਮਤਲਬ ਇਹ ਆ ਕਿ ਜਿਹੜੇ ਦੇਸ਼ ਦਾ ਰਾਜਾ ਅਧਰਮੀ ਹੋ ਜਾਊਗਾ, ਜਿਹੜੇ ਦੇਸ਼ ਦੇ ਰਾਜੇ ਦੇ ਰਾਜ ਦੇ ਵਿੱਚ ਸੁਰੱਖਿਆ ਨਹੀਂ ਹੋਊਗੀ ਜੀ, ਉੱਥੇ ਮਾਵਾਂ ਭੈਣਾਂ ਸੁਰੱਖਿਅਤ ਨਹੀਂ ਹੋਣਗੀਆਂ, ਕਿਸੇ ਨੂੰ ਇਨਸਾਫ ਨਹੀਂ ਮਿਲੂਗਾ, ਲੋਕੀ ਭੁੱਖੇ ਮਰਦੇ ਹੋਣਗੇ, ਉਹ ਲੋਕਾਂ ਤੇ ਜ਼ੁਲਮ ਕਰਦਾ ਹੋਊਗਾ, ਉਹ ਰਾਜ ਕਦੇ ਨਹੀਂ ਚੱਲ ਸਕਦਾ। ਇਸ ਕਰਕੇ ਰਾਜ ਚਲਾਉਣ ਦੇ ਲਈ ਧਰਮ ਜ਼ਰੂਰੀ ਆ, ਧਰਮ ਚਲਾਉਣ ਲਈ ਰਾਜ ਜ਼ਰੂਰੀ ਨਹੀਂਗਾ। ਗੁਰੂ ਨਾਨਕ ਸਾਹਿਬ ਨੇ ਕਿਤੇ ਰਾਜ ਨਹੀਂ ਕੀਤਾ ਜਿਹੜਾ ਐਡਾ ਵੱਡਾ ਧਰਮ ਚਲਾਈ ਫਿਰਦੇ। ਗੁਰੂ ਨਾਨਕ ਸਾਹਿਬ ਦਾ ਸਾਰੇ ਪਾਸੇ ਫੈਲਿਆ, ਹਰ ਦੇਸ਼ ਦੇ ਵਿੱਚ ਸਿੱਖ ਬੈਠਾ ਕੋਈ ਨਾ ਕੋਈ। ਤੇ ਉਹ ਉੱਥੇ ਕੋਈ ਗੁਰੂ ਨਾਨਕ ਸਾਹਿਬ ਨੇ ਕੋਈ ਕਬਜ਼ੇ ਕੀਤੇ ਕਿ ਰਾਜ ਕੀਤਾ ਸੀਗਾ? ਰਾਜ ਵਾਲੀ ਗੱਲ ਤੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਲੜਾਈਆਂ ਲੜਦੇ ਕਿ ਉਹ ਕਿਸੇ ਖਿੱਤੇ ਲਈ ਲੜਨ ਦੇ ਵੀ ਅਸੀਂ ਆਪਾਂ ਅਨੰਦਪੁਰ ਸਾਹਿਬ ਤੇ ਕਬਜ਼ਾ ਕਰ ਲੈਣਾ, ਮੁੜ ਕੇ ਹਿਮਾਚਲ ਤੇ ਕਰ ਲੈਣਾ, ਉੱਥੇ ਮੈਨੂੰ ਬਾਦਸ਼ਾਹ ਬਣਾਇਓ। ਜਿਹੜੀ ਗੱਲ ਗਲਤ ਆ ਉਹਨੂੰ ਗਲਤ ਕਹਿਣਾ ਸਿੱਖੋ। ਝੂਠੀਆਂ ਚਿੱਠੀਆਂ ਕੱਢਣੀਆਂ ਤੇ Amritpal Singh ਦੀ ਮਾਤਾ ਦਾ ਮਜ਼ਾਕ ਉਡਾਉਣਾ ਕਿ ਅੰਮ੍ਰਿਤਪਾਲ ਸਿੰਘ ਵੇਖੋ ਜੀ ਮੁੱਕਰ ਗਿਆ, ਡਰ ਗਿਆ, ਇਹ ਗੱਲਾਂ ਦੋਵੇਂ ਧਿਰਾਂ ਕਹਿਣੀਆਂ ਛੱਡੋ।
ਆਪ ਤੁਸੀਂ ਕੋਈ ਕਰਨਾ ਨਹੀਂ, ਜੇ ਅਗਲਾ ਹੁਣ ਸਹੀ ਰਾਹ ਤੇ ਪਿਆ ਵਾ, ਉਹਨੂੰ ਪੈ ਲੈਣ ਦਿਓ, ਉਹਨੂੰ ਬਾਹਰ ਆ ਲੈਣ ਦਿਓ। ਤੁਹਾਡੀਆਂ ਇਹਨਾਂ ਹਰਕਤਾਂ ਹੋ ਸਕਦਾ ਵੀ ਉਹਦੇ ਕਰਕੇ ਉਹ ਬਾਹਰ ਹੀ ਨਾ ਆਵੇ, ਤੇ ਉਹਨੂੰ ਬਾਹਰ ਆ ਲੈਣ ਦਿਓ। ਉਹ ਬਾਹਰ ਆ ਕੇ ਆਪਣਾ ਡਿਸੀਜਨ ਲਊਗਾ ਕਿ ਉਹਨੇ ਕਿਹੜੇ ਤਰੀਕੇ ਨਾਲ ਚੱਲਣਾ। ਜਿਹੜੇ ਲੋਕਾਂ ਨੇ ਉਹਨੂੰ 4 ਲੱਖ ਵੋਟਾਂ ਪਾਈਆਂ, ਪਹਿਲਾ ਹੱਕ ਉਹਨਾਂ ਦਾ ਆ। ਤੁਸੀਂ ਕੌਣ ਹੁੰਦੇ ਜੇ ਬਾਹਰੋਂ ਬਹਿ ਕੇ ਚਿੱਠੀਆਂ ਕੱਢਣ ਵਾਲੇ ਸੱਜੇ ਖੱਬੇ ਬਹਿ ਕੇ? ਪਹਿਲਾ ਹੱਕ Amritpal Singh ਦੇ ਮਾਤਾ ਪਿਤਾ ਦਾ, ਉਹਦੇ ਉੱਤੇ ਦੂਜਾ ਹੱਕ ਤਰਨਤਾਰਨ ਖਡੂਰ ਸਾਹਿਬ ਦੇ ਇਲਾਕੇ ਦੇ 4 ਲੱਖ ਵੋਟਰਾਂ ਦਾ, 4 ਲੱਖ ਤੋਂ ਉੱਤੇ ਵੋਟਰਾਂ ਦਾ, ਜਿਹਨੇ ਉਹਦੇ ਹੱਕ 'ਚ ਵੋਟਾਂ ਪਾਈਆਂ। ਉਹ ਦੱਸਣਗੇ ਉਹਨੂੰ ਕਿ ਅੰਮ੍ਰਿਤਪਾਲ ਸਿੰਘ ਵੀ ਤੂੰ ਕਿਹੜੀ ਗੱਲ ਕਰਨੀ ਆ, ਤੂੰ ਰਾਜ ਦੀ ਗੱਲ ਕਰਨੀ ਆ, ਤੂੰ ਇੰਡੀਆ ਤੋਂ ਅੱਡ ਹੋਣ ਦੀ ਗੱਲ ਕਰਨੀ, ਤੂੰ ਖਾਲਿਸਤਾਨ ਦੀ ਗੱਲ ਕਰਨੀ ਆ, ਕਿ ਤੂੰ ਇੰਡੀਆ ਦੇ ਵਿੱਚ ਰਹਿ ਕੇ ਹੀ ਪੰਜਾਬ ਨੂੰ ਹੀ ਖਾਲਸਾ ਰਾਜ ਬਣਾ ਦੇਣਾ ਵਾ, ਜਿੱਥੇ ਸਾਰੇ ਨਸ਼ੇ ਮੁਕਤ ਹੋਣਗੇ, ਜਿੱਥੇ ਸਾਰੇ ਲੋਕਾਂ ਕੋਲ ਰੋਜ਼ਗਾਰ ਹੋਊਗਾ, ਜਿੱਥੇ ਲੋਕਾਂ ਕੋਲ ਸੇਫਟੀ ਹੋਊਗੀ। ਅੰਮ੍ਰਿਤਪਾਲ ਸਿੰਘ ਬਾਹਰ ਨਿਕਲ ਕੇ ਆਪਣੇ ਹਲਕੇ 'ਚ ਕੰਮ ਕਰੂਗਾ ਖਡੂਰ ਸਾਹਿਬ ਦੇ ਵਿੱਚ, ਖਡੂਰ ਸਾਹਿਬ ਦੇ ਵਿੱਚ ਬਹਿ ਕੇ ਉਹ ਕੰਮ ਕਰੂਗਾ, ਖਡੂਰ ਸਾਹਿਬ ਨੂੰ ਇੱਕ ਵਧੀਆ ਹਲਕਾ ਬਣਾਊਗਾ, ਜਿੱਥੇ ਨਸ਼ੇ ਨਹੀਂ ਹੋਣਗੇ, ਜਿੱਥੇ ਲੋਕੀ ਸੁਰੱਖਿਅਤ ਹੋਣਗੇ, ਵਪਾਰੀ ਸੁਰੱਖਿਅਤ ਹੋਣਗੇ, ਜਿੱਥੇ ਹਰ ਧਰਮ ਦੇ ਲੋਕ ਸੁਰੱਖਿਅਤ ਹੋਣਗੇ। ਉਹ ਆਪਣੇ ਆਪ ਹੀ ਇੱਕ ਰਾਜ ਬਣ ਜਾਊਗਾ, ਖਾਲਸਾ ਰਾਜ ਬਣ ਜਾਊਗਾ। ਉਹ ਆਪਣੇ ਆਪ ਹੀ ਜਦੋਂ ਅੰਮ੍ਰਿਤਪਾਲ ਸਿੰਘ ਇੱਕ ਹਲਕੇ ਦੇ ਵਿੱਚ ਇਹ ਗੱਲ ਕਰੂਗਾ, ਫਿਰ ਇਹੋ ਗੱਲ ਤੁਰਦੀ ਤੁਰਦੀ ਜਿਹੜੀ ਆ ਉਹ ਵੀਰ ਜੀ ਪੂਰੇ ਪੰਜਾਬ ਦੇ ਵਿੱਚ ਜਾਊਗੀ। ਫਿਰ ਉਹ ਪੂਰੇ ਪੰਜਾਬ ਨੂੰ ਇੱਕ ਮਾਡਲ ਸਟੇਟ ਬਣਾ ਸਕਦਾ ਵਾ, ਖਾਲਸਾ ਰਾਜ ਦੀ ਸਟੇਟ ਬਣਾ ਸਕਦਾ ਵਾ। ਮਤਲਬ ਖਾਲਿਸਤਾਨ ਦਾ ਮਤਲਬ ਇਹ ਆ ਕਿ ਜਿੱਥੇ ਇੱਕ ਵਧੀਆ ਰਾਜ ਹੋਵੇ, ਗੁੰਡਾਗਰਦੀ ਨਾ ਹੋਵੇ, ਸਾਰਿਆਂ ਨੂੰ ਧਾਰਮਿਕ ਆਜ਼ਾਦੀ ਹੋਵੇ, ਆਪਣੀ ਗੱਲ ਕਹਿਣ ਦੀ ਆਜ਼ਾਦੀ ਹੋਵੇ, ਜਿੱਥੇ ਹਰ ਇੱਕ ਬੰਦਾ ਸੁਰੱਖਿਅਤ ਹੋਵੇ, ਧੀ ਭੈਣ ਸੁਰੱਖਿਅਤ ਹੋਵੇ, ਜਿੱਥੇ ਬੰਦੇ ਐਜੂਕੇਟਡ ਹੋਣ, ਸਕੂਲ ਹੋਣ, ਤੇ ਉਹਦਾ ਨਾਂ ਭਾਵੇਂ ਪੰਜਾਬ ਹੋਵੇ ਜਾਂ ਖਾਲਿਸਤਾਨ ਹੋਵੇ, ਨਾਂ ਨਾਲ ਕੀ ਫਰਕ ਪੈਂਦਾ? ਨਾਂ ਦੇ ਨਾਲ ਕੀ ਫਰਕ ਪੈਂਦਾ? ਖਾਲਿਸਤਾਨ ਤੇ ਵੈਸੇ ਵੀ ਐਂ ਲੱਗਦਾ ਜਿਵੇਂ ਮੁਸਲਮਾਨਾਂ ਦਾ ਕੋਈ ਦੇਸ਼ ਹੁੰਦਾ, ਜਿੱਦਾਂ ਪਾਕਿਸਤਾਨ ਆ, ਉਜ਼ਬੇਕਿਸਤਾਨ ਆ, ਤੁਰਕਮੇਨਿਸਤਾਨ ਆ, ਅਫਗਾਨਿਸਤਾਨ ਆ, ਸਾਡਾ ਸਥਾਨ ਨਾਲ ਕੀ ਲੈਣਾ ਦੇਣਾ? ਗੱਲ ਤੇ ਅਸਲ ਮੁੱਦਾ ਇਹ ਨਾਂ ਦਾ ਨਹੀਂ ਹੋਣਾ ਚਾਹੀਦਾ, ਅਸਲ ਮੁੱਦਾ ਹੋਣਾ ਚਾਹੀਦਾ ਕਿ ਸਟੇਟ ਕਿੱਦਾਂ ਦੀ ਜਿੱਥੇ ਰਾਜ ਚੱਲ ਰਿਹਾ ਵਾ। ਅਗਰ ਪੰਜਾਬ ਦੇ ਵਿੱਚ ਹੀ ਉਹ ਗਾਂਹ ਹੌਲੀ ਹੌਲੀ ਇੱਕ ਖਡੂਰ ਸਾਹਿਬ ਤੋਂ ਲੈ ਕੇ ਉਹ ਬਾਕੀ 13 ਲੋਕ ਸਭਾ ਹਲਕੇ ਜਿੱਤਦਾ, ਉਹ 117 ਦੇ ਵਿੱਚੋਂ 80, 90, 100 ਸੀਟਾਂ ਜਿੱਤਦਾ, ਫਿਰ ਉੱਥੇ ਇੱਕ ਵਧੀਆ ਰਾਜ ਚਲਾਉਂਦਾ ਵਾ, ਉਹਨੂੰ ਆਪਾਂ ਖਾਲਸਾ ਰਾਜ ਕਵਾਂਗੇ ਕਿ ਅਸੀਂ ਜਿਹੜਾ ਵੀ ਜਦੋਂ ਐਵੇਂ ਗੱਲੀਂ ਬਾਤੀਂ ਜਿਹੜਾ ਤੇ ਫੇਸਬੁੱਕ ਤੇ ਗੱਲਾਂ ਕਰੀ ਜਾਣੀਆਂ ਵੀ ਲਿਖ ਕੇ ਜਿੰਦਾਬਾਦ, ਤੇ ਇਸੇ ਦੇ ਵਿੱਚ ਅਸੀਂ ਸਮਝੇ ਨਾ ਵੀ ਅਸੀਂ ਬੜੀ ਪੰਥ ਦੀ ਸੇਵਾ ਕਰ ਰਹੇ ਹਾਂ, ਉਹ ਸੇਵਾ ਆ। ਸੋ ਉਹਨੂੰ ਭਰਾਵੋ, ਉਹਨੂੰ ਲੱਗੇ ਰਹਿਣ ਦਿਓ। ਉਹਦੀ ਮਾਤਾ ਜੀ ਨੇ ਕੋਈ ਗਲਤ ਬਿਆਨ ਨਹੀਂ ਦਿੱਤਾ। ਅਗਰ ਉਹਦੀ ਮਾਤਾ ਜੀ ਤੱਕ ਇਹ ਵੀਡੀਓ ਜਾਂਦੀ, ਪਿਤਾ ਜੀ ਤੱਕ, ਤੇ ਮੇਰੀ ਬੇਨਤੀ ਇਹੋ ਹੀ ਆ ਕਿ ਤੁਸੀਂ ਆਪਣੀ ਗੱਲ ਤੋਂ ਮੁੱਕਰਿਓ ਨਾ, ਤੁਸੀਂ ਬਿਲਕੁਲ ਸਹੀ ਕਰ ਰਹੇ ਜੇ। ਇਹਨਾਂ ਦੇ ਪ੍ਰੈਸ਼ਰ ਥੱਲੇ ਨਾ ਆਇਓ। ਜਿਹੜੇ ਤੁਹਾਨੂੰ ਲੋਕੀ ਇਹ ਕਹਿੰਦੇ ਨਾ ਵੀ ਇਹਨਾਂ ਨੇ ਬਾਹਰੋਂ ਮੁੜ ਕੇ ਸਪੋਰਟ ਨਹੀਂ ਕਰਨੀ, ਫੰਡਿੰਗ ਨਹੀਂ ਕਰਨੀ, ਜੇ ਇਹ ਨਹੀਂ ਕਰਨਗੇ ਤੇ ਮਹਾਰਾਜ ਆਪੇ ਸੱਜੇ ਖੱਬਿਓਂ ਕੋਈ ਨਾ ਕੋਈ ਹੋਰ ਵੀ ਵਸੀਲੇ ਬਣਾ ਦਿੰਦਾ ਹੁੰਦਾ ਆ। ਤੁਸੀਂ ਸੱਚੇ ਰਾਹ ਤੇ ਤੁਰਨ ਵਾਲੀ ਗੱਲ ਕਰੋ, ਬਾਕੀ ਪ੍ਰਮਾਤਮਾ ਨੇ ਜਿਹੜੀ ਸਾਰੀ ਕਿਰਪਾ ਵਾ ਉਹ ਆਪੇ ਕਰ ਦੇਣੀ ਆ। ਸੋ ਗੱਲ ਘੁੰਮ ਘੁਮਾ ਕੇ ਵੀਰ ਜੀ ਇਹੋ ਹੀ ਆ। ਮੈਂ ਕਹਿੰਦਾ ਮਾਤਾ ਜੀ 100% ਸਹੀ ਆ। ਮੈਂ ਕਹਿੰਦਾ ਜੇ ਬਾਹਰ ਆ ਕੇ ਅੰਮ੍ਰਿਤਪਾਲ ਵੀ ਉੱਥੇ ਪ੍ਰੈਸ਼ਰ ਨਾ ਕੋਈ ਪਾਇਆ ਜਾਵੇ, ਉਹਨੂੰ ਉਹ ਕਵੇ ਵੀ ਮੈਂ ਵੇਖੋ ਜੀ ਲੋਕ ਸਭਾ ਦੀ ਚੋਣ ਜਿੱਤੀ ਆ, ਮੈਂ ਇੰਡੀਆ ਦੇ ਸੰਵਿਧਾਨ ਦੇ ਵਿੱਚ ਰਹਿ ਕੇ ਚੋਣ ਚੁੱਕੀ ਆ, ਮੈਂ ਇੱਥੇ ਰਹਿ ਕੇ, ਇਹਦੇ ਵਿੱਚ ਰਹਿ ਕੇ ਮੈਂ ਸੁਧਾਰ ਕਰੂੰਗਾ ਪੂਰੇ ਪੰਜਾਬ ਦਾ, ਤੇ ਆਪਣੇ ਆਪ ਖਾਲਿਸਤਾਨ ਬਣ ਗਿਆ। ਤੁਸੀਂ ਮੈਨੂੰ ਦੱਸੋ ਵੀ ਇਹਦੇ ਵਿੱਚ ਜੇ ਪੰਜਾਬ 'ਚ ਇਹਨਾਂ ਦੀ ਸਰਕਾਰ ਬਣਦੀ ਆ, ਹੁਣ ਵੀ ਭਗਵੰਤ ਮਾਨ ਦੀ ਸਰਕਾਰ ਚੱਲਣ ਦੀ, ਪਹਿਲਾਂ ਕਾਂਗਰਸ ਦੀ ਸੀ, ਉਹ ਤੋਂ ਪਹਿਲਾਂ ਅਕਾਲੀਆਂ ਦੀ ਸੀ, ਜਿਹੜਾ ਜਿਹਨੇ ਜਿਹਨੇ ਜਿਸ ਤਰ੍ਹਾਂ ਜਿਸ ਤਰ੍ਹਾਂ ਰਾਜ ਚਲਾਉਣਾ ਸੀ ਉਸ ਤਰ੍ਹਾਂ ਉਸ ਤਰ੍ਹਾਂ ਦਾ ਉਹਨਾਂ ਨੂੰ ਸਬਕ ਮਿਲ ਗਿਆ। ਜੇ ਇਹ ਆ ਕੇ ਬਾਹਰ ਆ ਕੇ ਇੱਕ ਵਧੀਆ ਰਾਜ ਚਲਾਉਂਦਾ ਆ, ਵਧੀਆ ਇੱਕ ਗੱਲ ਕਰਦਾ ਆ, ਤੇ ਉਹਦੇ 'ਚ ਇਹਨੂੰ ਸੈਂਟਰ ਥੋੜ੍ਹਾ ਰੋਕ ਸਕਦਾ ਵਾ। ਜਦੋਂ ਪੰਜਾਬ ਦੇ ਲੋਕ ਹੀ ਸਾਰੇ ਇਹਦੇ ਨਾਲ ਹੋਣਗੇ ਤਾਂ ਕਿੱਦਾਂ ਕੋਈ ਬੰਦਾ ਰੋਕ ਲੂਗਾ? ਹੁਣ ਉਹ ਜ਼ਮਾਨੇ ਚੱਲ ਗਏ ਨਾ ਵੀ ਅੱਜ ਤੋਂ 20-30 ਸਾਲ ਵੱਲ ਪਹਿਲਾਂ ਵੀ ਕਿਸੇ ਨੂੰ ਪਤਾ ਨਹੀਂ ਸੀ ਲੱਗਦਾ, ਹੁਣ ਪੂਰੀ ਦੁਨੀਆ 'ਚ ਰੌਲਾ ਪੈ ਜਾਂਦਾ। ਜਦੋਂ ਕੋਈ ਏਦਾਂ ਧੱਕਾਸ਼ਾਹੀ ਹੁੰਦੀ ਆ, ਪੂਰੀ ਦੁਨੀਆ ਨੋਟਿਸ ਲੈਂਦੀ ਆ ਇਹਨਾਂ ਚੀਜ਼ਾਂ ਦਾ, ਇਹ ਉਹਨਾਂ ਅਣਗੌਲੀਆਂ ਨਹੀਂ ਰਹਿ ਜਾਂਦੀਆਂ। ਸੋ ਸਮੇਂ ਦੇ ਹਿਸਾਬ ਦੇ ਨਾਲ ਮਾਤਾ ਜੀ ਦਾ ਬਿਆਨ ਬਹੁਤ ਵਧੀਆ, ਉਹਨਾਂ ਦੇ ਪਿਤਾ ਜੀ ਦੇ ਜਿੰਨੇ ਵੀ ਬਿਆਨ ਆਏ ਬਹੁਤ ਵਧੀਆ। ਅੰਮ੍ਰਿਤਪਾਲ ਨੇ ਸਹੁੰ ਚੁੱਕ ਲਈ ਜਾ ਕੇ, ਕੋਈ ਚੱਕਰ ਨਹੀਂ, ਚੁੱਕਣੀ ਪੈਂਦੀ ਹੁੰਦੀ ਜਦੋਂ ਉਹਨੇ, ਕਿਉਂਕਿ ਜੇ ਮੈਂਬਰ ਪਾਰਲੀਮੈਂਟ ਬਣਿਆ ਤੇ 4 ਲੱਖ 4.5 ਲੱਖ ਲੋਕਾਂ ਨੇ ਵੋਟ ਪਾਈ ਆ, ਉਹਦਾ ਫਰਜ਼ ਬਣਦਾ ਉਹਨਾਂ ਦਾ ਮਾਣ ਰੱਖਣਾ। ਸਹੁੰ ਚੁੱਕਣੀ ਕੋਈ ਗਲਤ ਗੱਲ ਨਹੀਂ ਗੀ, ਉਹਨੇ ਸਹੁੰ ਚੁੱਕੀ ਆ। ਬਾਹਰ ਆ ਕੇ ਉਹ 4.5 ਲੱਖ ਲੋਕਾਂ ਦੀ ਤਰਜਮਾਨੀ ਕਰੂਗਾ, ਤੁਹਾਡੀ ਤਰਜਮਾਨੀ ਨਹੀਂ ਕਰੂਗਾ। ਚਾਹੇ ਤੁਸੀਂ ਉਹਦੇ ਮਜ਼ਾਕ 'ਚ ਪੋਸਟਾਂ ਪਾਓ ਉਹਦੇ ਵਿਰੋਧ 'ਚ ਅੰਮ੍ਰਿਤਪਾਲ ਦੇ, ਤੇ ਚਾਹੇ ਤੁਸੀਂ ਨਕਲੀ ਚਿੱਠੀ ਬਣਾ ਕੇ ਉਹਦੇ ਹੱਕ 'ਚ ਪੋਸਟਾਂ ਪਾਓ, ਉਹ ਤੁਹਾਡੀ ਤਰਜਮਾਨੀ ਨਹੀਂ ਕਰਦਾ। ਸਭ ਤੋਂ ਪਹਿਲੀ ਤਰਜਮਾਨੀ ਉਹ ਕਰੂਗਾ 4.5 ਲੱਖ ਵੋਟਰ ਜਿਹੜਾ ਖਡੂਰ ਸਾਹਿਬ ਆ ਉਹਨਾਂ ਦੀ। ਦੂਜੀ ਤਰਜਮਾਨੀ ਉਹ ਕਰੂਗਾ ਆਪਣੇ ਮਾਤਾ ਪਿਤਾ ਦੀ, ਕਿਉਂਕਿ ਉਹਨਾਂ ਨੇ ਜਨਮ ਦਿੱਤਾ, ਤੇ ਆਪਣੇ ਪਰਿਵਾਰ ਦੀ। ਫਿਰ ਜਿਹੜੀ ਬਾਅਦ ਵਿੱਚ ਗੱਲ ਆਉਂਦੀ ਆ, ਜਿਹੜੇ ਜਿਹੜੇ ਜਿੱਦਾਂ ਹਿਸਾਬ ਨਾਲ ਅਗਲਾ ਬੰਦਾ ਵੱਧਦਾ ਆ, ਉਹਦੇ ਹਿਸਾਬ ਨਾਲ ਉਹ ਅੱਗੇ ਚੱਲੂਗਾ। ਕਈ ਲੋਕੀ ਅਰਸ਼ਦੀਪ ਨੂੰ ਕਹੀ ਜਾਂਦੇ ਆ ਜੀ, ਇਹ ਤੇਰੇ ਭਾਪੇ ਨੇ ਕਹਿਤਾ ਜੀ ਸਾਡੇ ਮੁੰਡੇ ਤੋਂ ਪਹਿਲਾਂ ਦੇਸ਼ ਪਹਿਲਾਂ ਆ। ਉਹ ਭਰਾਵੋ, ਉਹ ਇੰਡੀਆ ਦੇ ਵਿੱਚ ਰਹਿੰਦੇ ਆ ਨਾ, ਬਾਹਰੋਂ ਬਹਿ ਕੇ ਤੇ ਗੱਲਾਂ ਕਰਨੀਆਂ ਬਹੁਤ ਸੌਖੀਆਂ। ਜਿਹੜੇ ਇਹ ਗੱਲਾਂ ਕਰਦੇ ਆ, ਤੁਸੀਂ ਵੀ 90ਵਾਂ ਦੇ ਵਿੱਚ, 80ਵਾਂ ਦੇ ਵਿੱਚ ਪੈਦਾ, ਉਸ ਤੋਂ ਪਹਿਲਾਂ ਪੈਦਾ ਹੋਏ, ਤੁਹਾਡੀ ਉਮਰ ਵੀ ਭਾਈ ਜੁਗਰਾਜ ਸਿੰਘ ਤੂਫਾਨ ਜਿੱਡੀ ਆ। ਤੁਸੀਂ ਭਾਈ ਗਜਿੰਦਰ ਸਿੰਘ ਤੋਂ 10-12 ਸਾਲ ਹੀ ਛੋਟੇ ਹੋਗੇ, ਪਰ ਤੁਸੀਂ ਜਵਾਨ ਸੀਗੇ 80ਵਿਆਂ ਦੇ ਵਿੱਚ। ਤੁਹਾਡੀ ਉਮਰ ਵੀ ਬੱਬਰਾਂ ਜਿੱਡੀ ਹੋਊਗੀ, ਭਾਈ ਗੁਰਜੰਟ ਸਿੰਘ, ਬੁੱਧ ਸਿੰਘ। ਤੁਸੀਂ ਕਿਉਂ ਬਾਹਰ ਆ ਗਏ ਜੇ? ਤੁਸੀਂ ਉੱਥੇ ਕਹਿ ਕੇ ਇਹ ਗੱਲਾਂ ਕਹਿ ਦਿੰਦੇ ਵੀ ਅਸੀਂ ਨਹੀਂ, ਸਾਨੂੰ ਦੇਸ਼ ਨਹੀਂ ਪਹਿਲਾਂ, ਪਹਿਲਾਂ ਇਹ ਸਾਨੂੰ ਆਪਣਾ ਪਹਿਲਾਂ। ਆਪਦੇ ਬੱਚੇ ਯਾਰ ਤੁਸੀਂ ਸਾਰੇ ਬਾਹਰ ਸੈੱਟ ਕੀਤੇ ਆ, ਆਪ ਤੁਸੀਂ ਬਾਹਰ ਬੈਠੇ ਜੇ। ਖਾਲਿਸਤਾਨ ਬਣ ਵੀ ਗਿਆ, ਮੰਨ ਲਓ ਤੁਸੀਂ ਫਾਰ ਐਗਜ਼ਾਮਪਲ ਵੀ ਬਣ ਗਿਆ ਪੰਜਾਬ ਦੇ ਵਿੱਚ, Canada, America, Australia, New Zealand ਛੱਡ ਕੇ ਤੁਸੀਂ ਫਿਰ ਵੀ ਨਹੀਂ ਜਾਣਾ, ਨਾ ਤੁਹਾਡੇ ਬੱਚਿਆਂ ਨੇ ਜਾਣਾ। ਤੇ ਕਾਹਦੇ ਲਈ ਦੂਜਿਆਂ ਦੇ ਬੱਚਿਆਂ ਨੂੰ ਤੁਸੀਂ ਚਾਹੁੰਦੇ ਜੇ ਜੇਲ੍ਹ 'ਚ ਰਵੇ? ਅੱਗੇ ਜੱਗੀ ਜੌਹਲ ਜੇਲ੍ਹ 'ਚ ਆ, ਭਾਈ ਹਵਾਰਾ ਜੇਲ੍ਹ 'ਚ ਆ, ਤੁਹਾਡਾ ਮਤਲਬ ਕਿ Amritpal Singh ਵੀ ਜੇਲ੍ਹ ਦੇ ਵਿੱਚ ਰਵੇ, ਤੇ ਤੁਸੀਂ ਇਸੇ ਗੱਲ ਦੇ ਵਿੱਚ ਤੁਸੀਂ ਪੋਸਟਾਂ ਪਾ ਪਾ ਕੇ ਆਪਣੇ ਨੰਬਰ ਬਣਾਓ ਤੇ ਉਹ ਬੰਦਾ ਜੇਲ੍ਹ 'ਚ ਬੈਠੇ ਰਹਿਣ ਸਾਰੇ, ਤੇ ਤੁਸੀਂ ਬਾਹਰੋਂ ਬਹਿ ਕੇ ਇਹੋ ਇਹੋ ਜਿਹੇ ਨਾਅਰੇ ਲਾਓ ਜਿਨ੍ਹਾਂ ਦਾ ਮਤਲਬ ਕੋਈ ਨਹੀਂ, ਜਿਨ੍ਹਾਂ ਦਾ ਤੁਹਾਡੇ ਆਪਣੇ ਨਿੱਜੀ ਜੀਵਨ ਦੇ ਉੱਤੇ, ਤੁਹਾਡੇ ਬੱਚਿਆਂ ਦੇ ਨਿੱਜੀ ਜੀਵਨ ਉੱਤੇ ਕੋਈ 1% ਅਸਰ ਹੀ ਨਹੀਂ। ਨਾ ਤੁਸੀਂ ਉਹ ਜ਼ਿੰਦਗੀ ਜੀਂਦੇ ਜੇ, ਨਾ ਤੁਹਾਡੇ ਬੱਚੇ ਉਹ ਜ਼ਿੰਦਗੀ ਜੀਣ, ਨਾ ਤੁਸੀਂ ਗਾਂਹ ਜਾ ਕੇ ਜੀਣੀ, ਨਾ ਤੁਹਾਡੇ ਬੱਚਿਆਂ ਨੇ ਜੀਣੀ ਆ। ਲੋਕਾਂ ਦੇ ਬੱਚਿਆਂ ਨੂੰ ਤੁਸੀਂ ਕਹਿੰਦੇ ਜੇ ਵੀ ਇਹ ਆ। ਮਾਤਾ ਜੀ ਨੂੰ ਝੂਠੀ ਚਿੱਠੀ ਕਰਕੇ ਝੂਠਾ ਸਾਬਤ ਕਰਨ ਦਾ ਕੋਈ ਫਾਇਦਾ ਨਹੀਂ।
ਨਕਲੀ ਚਿੱਠੀ ਕੱਢ ਕੇ ਅੰਮ੍ਰਿਤਪਾਲ ਸਿੰਘ ਨੂੰ ਬਾਰੇ ਇਹ ਭੁਲੇਖੇ ਪਾਉਣੇ ਕਿ ਇਹ ਸਟੇਟ ਦੇ ਨਾਲ ਰਲਿਆ, ਇਹਦਾ ਕੋਈ ਫਾਇਦਾ ਨਹੀਂ। ਨਕਲੀ ਚਿੱਠੀ ਕੱਢ ਕੇ ਇਹ ਕਹਿਣਾ ਕਿ Amritpal Singh ਦੀ ਮਾਤਾ ਜੀ ਨਾਲ ਨਹੀਂ ਬਣਦੀ, ਇਹ ਕਹਿਣਾ ਠੀਕ ਨਹੀਂ। ਇਹ ਗੱਲਾਂ ਸਾਰੀਆਂ ਗਲਤ ਆ। ਦੂਜੀ ਧਿਰ ਜਿਹੜੀ ਚਾਹੁੰਦੀ ਆ, ਹੱਸਦੀ ਆ ਵੀ ਵੇਖੋ ਡਰ ਗਿਆ ਜੀ, ਉਹ ਸਹੁੰ ਵੀ ਚੁੱਕ ਲਈ ਜੀ ਉਹਨੇ। ਆੜਾ ਮੀਡੀਆ ਵਾ, ਐਡੇ ਗੰਦੇ ਮੀਡੀਆ ਵਾਲੇ ਆ, ਜਿੱਦਣ ਉਹਨੇ ਸਹੁੰ ਚੁੱਕੀ, ਇਹਨਾਂ ਦੀ ਹੈਡਲਾਈਨ ਸੀ ਅੰਮ੍ਰਿਤਪਾਲ ਸਿੰਘ ਨੇ ਕਾਲੀ ਪੈਂਟ ਪਾ ਕੇ ਸਹੁੰ ਚੁੱਕੀ। ਇਹਨਾਂ ਦਾ ਮੇਨ ਮਕਸਦ ਇਹ ਦੱਸਣਾ ਸੀਗਾ ਕਿ ਅੰਮ੍ਰਿਤਪਾਲ ਸਿੰਘ ਵੇਖੋ ਕਹਿੰਦਾ ਪੈਂਟ ਨਹੀਂ ਪਾਉਣੀ ਚਾਹੀਦੀ ਤੇ ਪੈਂਟ ਪਾ ਕੇ ਆ ਗਿਆ। ਐਡੇ ਹਰਾਮੀ ਮੀਡੀਆ ਵਾਲੇ ਆ। ਤੁਸੀਂ ਮੇਨ ਗੱਲ ਤੇ ਗੱਲ ਰੱਖੋ ਵੀ ਉਹਨੂੰ ਪਰੋਲ ਮਿਲੀ ਆ, ਸਹੁੰ ਚੁੱਕ ਕੇ ਚਲਾ ਗਿਆ, ਜਾਂ ਕੋਈ ਹੋਰ ਕੋਈ ਗੱਲ ਕਰਨੀ ਉਹ ਕਰੋ। ਤੁਸੀਂ ਕਾਲੀ ਪੈਂਟ ਦਾ ਤੁਹਾਡਾ ਕਹਿਣ ਦਾ ਮਤਲਬ ਸੀ ਉਹਦਾ ਮਜ਼ਾਕ ਉੱਡੇ, ਤੇ ਦੁਰਲਾਨਤ ਆ ਤੁਹਾਡੇ ਤੇ ਯਾਰ। ਜੇ ਅਗਲੇ ਬੰਦੇ ਕੋਲ ਕੋਈ ਗੱਲ ਕਹਿ ਹੋ ਗਈ ਆ, ਉਹਨੂੰ ਉਹਦੇ 'ਚ ਸੁਧਾਰ ਵੀ ਹੋ ਸਕਦਾ ਵਾ। ਉਹ ਹਰ ਬੰਦੇ 'ਚ ਸੁਧਾਰ ਹੁੰਦਾ। ਬਾਬਾ ਬਿਧੀ ਚੰਦ ਵੇਖ ਲਓ ਤੁਸੀਂ, ਬਾਬਾ ਬੰਦਾ ਸਿੰਘ ਬਹਾਦਰ ਪਹਿਲਾਂ ਕੀ ਸੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣ ਤੋਂ ਪਹਿਲਾਂ? ਹਰ ਬੰਦੇ ਦੀ ਜ਼ਿੰਦਗੀ 'ਚ ਸੁਧਾਰ ਆਉਂਦਾ, ਹਰ ਬੰਦਾ ਚੇਂਜ ਹੁੰਦਾ ਆ। ਜੇ ਕੋਈ ਚੇਂਜ ਹੋ ਰਿਹਾ, ਉਹਨੂੰ ਹੋ ਲੈਣ ਦਿਓ। ਜਿਹੜੀਆਂ ਤੁਹਾਡੀਆਂ ਆਪਣੀਆਂ ਫੈਂਟਸੀਆਂ ਨਾ ਦੋਵਾਂ ਧਿਰਾਂ ਦੀਆਂ, ਇੱਕ ਜਿਹੜੀਆਂ ਅੰਮ੍ਰਿਤਪਾਲ ਦੇ ਵਿਰੁੱਧ ਆ, ਜਿਹੜਾ ਉਹਨੂੰ ਕਹਿੰਦੇ ਆ ਵੀ ਡਰ ਗਿਆ, ਡਰ ਗਿਆ, ਡਰ ਗਿਆ। ਇੱਕ ਪਾਸੇ ਤੁਸੀਂ ਕਹਿੰਦੇ ਜੇ ਉਹ ਸੰਵਿਧਾਨ ਨੂੰ ਮੰਨਦਾ ਨਹੀਂ, ਵੀ ਉਹ ਗਲਤ ਕਰ ਰਿਹਾ। ਜੇ ਅਗਲਾ ਹੁਣ ਉਹਦਾ ਮਾਤਾ ਜੀ ਕਹਿ ਰਹੇ ਆ ਕਿ ਉਹ ਮੰਨਦਾ, ਤੁਸੀਂ ਤਾਂ ਉਹਦਾ ਮਜ਼ਾਕ ਉਡਾਉਂਦੇ ਜੇ। ਫਿਰ ਇੱਕ ਪਾਸੇ ਤੇ ਟਿਕ ਜਾਓ ਨਾ, ਜਾਂ ਤੇ ਤੁਸੀਂ ਉਹਦੀ ਇੱਕ ਇੱਕ ਗੱਲ ਤੇ ਟਿਕ ਜਾਓ ਵੀ ਉਹ ਮੰਨਦਾ ਵਾ ਤੇ ਵਧੀਆ ਕਰ ਰਿਹਾ, ਜੇ ਤੇ ਉਹ ਨਹੀਂ ਮੰਨਦਾ ਤੁਸੀਂ ਤਾਂ ਵੀ ਉਹਦੇ ਵੈਰ ਪੈ ਜਾਂਦੇ ਜੇ। ਤੇ ਜਿਹੜੀ ਦੂਜੀ ਧਿਰ ਆ, ਜਿਹੜੀ ਉਹਦੇ ਹੱਕ 'ਚ ਸ਼ੋਅ ਕਰਦੇ ਪਏ ਅਸੀਂ ਬਹੁਤ ਜ਼ਿਆਦਾ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਜੇ ਤੁਸੀਂ ਉਹਦੇ ਹੱਕ 'ਚ ਜੇ ਨਾ, ਤੇ ਉਹ ਤੋਂ ਲੱਗੋ ਵੀ ਐ ਹੱਕ 'ਚ ਜੇ। ਐਵੇਂ ਟੀਵੀਆਂ ਤੇ ਆ ਕੇ ਬਿਆਨ ਦੇਣੇ, ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣੀਆਂ, ਇਹਨਾਂ ਨਾਲ ਕੋਈ ਨਹੀਂ। ਜੇ ਅਗਲੇ ਨੇ ਕਹਿਤਾ, ਤੁਹਾਨੂੰ ਐ ਲੱਗਦਾ ਯਾਰ ਸਾਡੀ ਹੇਠੀ ਹੋ ਗਈ ਆ, ਮਾਤਾ ਜੀ ਨੇ ਆਹ ਬਿਆਨ ਦੇਤਾ, ਅਸੀਂ ਤੇ ਥੱਲੇ ਲੱਗ ਗਏ ਆ, ਅਸੀਂ ਤੇ ਰਹਿ ਗਏ ਆ। ਪਹਿਲਾਂ ਚੋਣਾਂ ਦੌਰਾਨ ਤੁਸੀਂ ਕਹਿੰਦੇ ਰਹੇ ਜੇ ਵੀ ਬਾਪੂ ਠੰਡਾ ਚੱਲਦਾ, ਬਾਪੂ ਨੂੰ ਆਹ ਬਿਆਨ ਨਹੀਂ ਦੇਣੇ ਚਾਹੀਦੇ। ਭਾਊ, ਬਾਪੂ ਨੇ ਉਹ ਬਿਆਨ ਦਿੱਤੇ ਆ ਤੇ ਤਾਂ ਹੀ ਅੰਮ੍ਰਿਤਪਾਲ ਸਿੰਘ ਜਿੱਤਿਆ ਜੇ। ਮੈਂ ਤੁਹਾਨੂੰ ਫਿਰ ਇੱਕ ਵਾਰੀ ਕਹਿਣਾ ਚੈਲੰਜ ਕਰਕੇ, ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਹਲਕੇ ਦੇ ਸਭ ਤੋਂ ਪੰਥਕ ਹਲਕਾ ਪੰਜਾਬ ਦਾ ਆ। ਇੱਥੇ ਸਿਰਫ ਇਹ ਕਹਿ ਕੇ ਇਲੈਕਸ਼ਨ ਲੜ ਲਏ ਕਿ ਮੈਂ ਸਿਰਫ ਖਾਲਿਸਤਾਨ ਦੇ ਮੁੱਦੇ ਤੇ ਇਲੈਕਸ਼ਨ ਲੜਨੀ ਆ, ਸਿਰਫ ਤੇ ਸਿਰਫ ਮੇਰਾ ਇਹੋ ਮੁੱਦਾ ਆ, ਅੰਮ੍ਰਿਤਪਾਲ ਸਿੰਘ ਇਲੈਕਸ਼ਨ ਨਹੀਂ ਜੇ ਜਿੱਤੇਗਾ, ਮੇਰੇ ਤੋਂ ਤੁਸੀਂ ਇਹ ਲਿਖਾ ਕੇ ਲੈ ਲਓ। ਉਹ ਇਲੈਕਸ਼ਨ ਜਿੱਤਿਆ ਨਸ਼ਾ ਛਡਾਉਣ ਦੇ ਮੁੱਦੇ ਤੇ, ਅੰਮ੍ਰਿਤ ਛਕਾਉਣ ਦੇ ਮੁੱਦੇ ਤੇ, ਲੋਕਾਂ ਦੀ ਸੁਰੱਖਿਆ ਦੇ ਮੁੱਦੇ ਤੇ, ਇਹਨਾਂ ਮੁੱਦਿਆਂ ਤੇ। ਤੇ ਤੀਜਾ ਉਹ ਕਿਉਂਕਿ ਪੰਜਾਬ ਦਾ ਪੁੱਤ ਸੀ ਜੇਲ੍ਹ ਦੇ ਵਿੱਚ, ਤਾਂ ਕਰਕੇ ਲੋਕਾਂ ਨੇ ਵੋਟਾਂ ਪਾਈਆਂ ਵਾ, ਵਰਨਾ ਤੁਸੀਂ ਇਕੱਲੇ ਖਾਲਿਸਤਾਨ ਦੇ ਮੁੱਦੇ ਤੇ ਲੜ ਲਓ। ਇਸ ਕਰਕੇ ਆਪਣੀ ਜਿਹੜੀ ਡਿਲੂਜਨਲ ਸੋਚ ਆ ਤੁਹਾਡੀ, ਜਿਹੜੀ ਤੁਹਾਡੀ ਇਲੂਜਨ ਆ, ਉਹਨੂੰ ਤੁਸੀਂ ਆਪਣੇ ਤੱਕ ਰੱਖੋ, ਉਹਨੂੰ ਬਾਹਰ ਆ ਲੈਣ ਦਿਓ, ਉਹਨੂੰ ਚਾਰ ਕੰਮ ਕਰ ਲੈਣ ਦਿਓ ਹਲਕੇ ਦੇ। ਉੱਥੇ ਹਲਕੇ ਦੇ ਬਥੇਰੀ ਗ੍ਰਾਂਟ ਮਿਲਦੀ ਆ, 5 ਕਰੋੜ ਰੁਪਈਆ ਸਾਲ ਦਾ ਮਿਲਦਾ, 25 ਕਰੋੜ ਰੁਪਈਆ 5 ਸਾਲਾਂ 'ਚ ਉਹਨੂੰ ਮਿਲਣਾ। ਉਹ ਅਗਲਾ ਬੰਦਾ ਜੇ 25 ਕਰੋੜ ਰੁਪਈਆ ਹਲਕੇ ਦੇ ਵਿੱਚ ਲਾ ਕੇ ਨਸ਼ੇ ਨਸ਼ੇ ਦੂਰ ਕਰਦਾ, ਅੰਮ੍ਰਿਤ ਸੰਚਾਰ ਕਰਾਉਂਦਾ, ਐਜੂਕੇਸ਼ਨ ਪ੍ਰਾਇਮਰੀ ਸਕੂਲਾਂ ਦੇ ਵਿੱਚ ਜਿਹੜੀਆਂ ਬਿਲਡਿੰਗਾਂ ਖਰਾਬ ਆ ਜਾਂ ਉੱਥੇ ਟੀਚਰ ਨਹੀਂ ਹੈਗੇ, ਉਹਨਾਂ ਨੂੰ ਹੈਲਪ ਕਰਦਾ। ਜੇ ਉਹ ਸਿਕਿਉਰਿਟੀ ਦਾ ਮਸਲਾ ਵਾ, ਜਿੱਥੇ ਹਰ ਵਪਾਰੀ ਨੂੰ ਮਸਲਾ ਵਾ ਪੂਰੇ ਪੰਜਾਬ ਦੇ ਵਿੱਚ ਤੇ ਖਾਸ ਕਰਕੇ ਖਡੂਰ ਸਾਹਿਬ ਹਲਕੇ ਦੇ ਵਿੱਚ ਜਿੱਥੇ ਪੈਸੇ ਮੰਗੇ ਜਾਂਦੇ, ਜੇ ਉਹਨਾਂ ਚੀਜ਼ਾਂ ਦੇ ਮਸਲੇ ਹੱਲ ਕਰਦਾ ਤੇ ਉਹਨੂੰ ਕਰ ਲੈਣ ਦਿਓ ਯਾਰ, ਉਹਨੂੰ ਕਰ ਲੈਣ ਦਿਓ। ਤੁਸੀਂ ਆਪਣਾ, ਤੁਹਾਡਾ ਮਤਲਬ ਆ ਵੀ ਉਹ ਬਾਹਰ ਨਾ ਆਵੇ ਜਾਂ ਉਹਨੂੰ ਕੁਝ ਹੋ ਜਾਵੇ ਤੇ ਤੁਸੀਂ ਤੇ 5 ਦਿਨੀ ਨਵਾਂ ਹੀਰੋ ਲੱਭ ਲੈਣਾ। ਤੁਹਾਡੇ ਤੇ ਹੀਰੋ ਤਿਆਰ ਆ। ਤੁਸੀਂ ਤੇ ਇੱਕ ਬੰਦੇ ਦੀ ਕੁਰਬਾਨੀ ਕੀਤੀ ਤੇ ਦੂਜੇ ਨੂੰ ਦੇ ਦਿੱਤਾ। ਦੀਪ ਸਿੱਧੂ ਤੋਂ ਬਾਅਦ ਅੰਮ੍ਰਿਤਪਾਲ ਆ ਗਿਆ, ਅੰਮ੍ਰਿਤਪਾਲ ਨੂੰ ਕੋਈ ਹੋ ਗਿਆ, ਤੁਸੀਂ ਤੀਜਾ ਕੱਢ ਲੈਣਾ ਕੋਈ ਨਾ ਕੋਈ। ਸੋ ਬੇਨਤੀ ਤਾਂ ਵੀਰੋ ਇਹੋ ਜੇ ਵੀ ਕੋਈ ਮਾਤਾ ਜੀ ਨੇ ਗਲਤ ਬਿਆਨ ਨਹੀਂ ਜੇ ਦਿੱਤਾ, ਬਿਲਕੁਲ ਸਹੀ ਬਿਆਨ ਦਿੱਤਾ ਵਾ। ਜੇ ਅਰਸ਼ਦੀਪ ਦਾ ਪਿਓ ਕਹਿੰਦਾ ਵਾ ਵੀ ਮੈਨੂੰ ਮੁੰਡੇ ਤੋਂ ਪਹਿਲਾਂ ਦੇਸ਼ ਹੈ, ਕਿਉਂਕਿ ਉਹ ਇੰਡੀਆ ਦੇ ਵਿੱਚ ਰਹਿੰਦਾ ਵਾ, ਉਹਨੂੰ ਉੱਥੋਂ ਦੇ ਹਾਲਾਤਾਂ ਦੇ ਹਿਸਾਬ ਨਾਲ ਰਹਿਣਾ ਪੈਣਾ ਆ। ਉਹਦਾ ਮੁੰਡਾ ਇੰਡੀਆ ਦੀ ਕ੍ਰਿਕਟ ਦੀ ਟੀਮ ਦੇ ਵਿੱਚ ਖੇਡਦਾ ਆ ਤੇ ਉਹ ਕਿੱਦਾਂ ਕਹਦੇ ਵੀ ਸਾਨੂੰ ਹੋਰ ਚੀਜ਼ਾਂ ਪਿਆਰੀਆਂ ਜੀ, ਸਾਨੂੰ ਇੰਡੀਆ ਤੋਂ ਪਹਿਲਾਂ ਬਾਕੀ ਚੀਜ਼ਾਂ ਪਿਆਰੀਆਂ, ਉਹ ਕਿੱਦਾਂ ਕਹਿ ਦੇ? ਤੁਸੀਂ ਕੈਨੇਡਾ ਅਮਰੀਕਾ ਕਹਿੰਦੇ ਜੇ, ਇੱਥੇ ਜਾ ਕੇ ਕਹੋ ਹਾਂ ਗੋਰਿਆਂ ਦੇ ਸਾਹਮਣੇ ਵੀ ਸਾਨੂੰ ਕੈਨੇਡਾ ਨਹੀਂ ਪਿਆਰਾ, ਸਾਨੂੰ ਤੇ ਹੋਰ ਕੋਈ ਚੀਜ਼ ਪਿਆਰੀ ਆ, ਤੇ ਨਾਲੇ ਪਤਾ ਲੱਗ ਜਾਊਗਾ। ਇੱਥੇ ਆਪ ਤੇ ਤੁਸੀਂ ਕੈਨੇਡਾ ਦੇ ਸਾਰੇ ਅਮਰੀਕਾ ਦੇ ਝੰਡੇ ਚੁੱਕੇ ਫਿਰਦੇ ਜੇ, ਆਪ ਤੁਸੀਂ ਆਸਟ੍ਰੇਲੀਆ ਦੇ, ਨਿਊਜ਼ੀਲੈਂਡ ਦੇ, ਇੰਗਲੈਂਡ ਦੇ ਝੰਡੇ ਚੁੱਕ ਕੇ ਨਾਲ ਖੜਦੇ ਜੇ, ਨਾਲ ਇੱਕ ਪਾਸੇ ਨਿਸ਼ਾਨ ਸਾਹਿਬ ਹੁੰਦਾ, ਨਾਲ ਅਮਰੀਕਾ ਕੈਨੇਡਾ ਦੇ ਝੰਡੇ ਚੁੱਕੇ ਹੁੰਦੇ, ਕਿਉਂ? ਸੋ ਗੱਲ ਆ ਵੀ ਜਿਹੜਾ ਜਿੱਥੇ ਦੇਸ਼ 'ਚ ਰਹਿੰਦਾ ਉਹਨੇ ਭਾਈ ਉਹਨਾਂ ਦੇਸ਼ਾਂ ਦੇ ਹਾਲਾਤਾਂ ਦੇ ਹਿਸਾਬ ਨਾਲ ਹੀ ਰਹਿਣਾ ਹੁੰਦਾ ਵਾ। ਇਹ ਜਿਹੜੀਆਂ ਤੁਹਾਡੀਆਂ ਡਿਲੂਜਨਲ ਗੱਲਾਂ ਆ, ਆਪੇ ਡਿਲੂਜਨਲ ਗੱਲਾਂ ਹੁੰਦੀਆਂ ਵੀ ਜਦੋਂ ਸੱਚ ਨਹੀਂ ਹੁੰਦੀਆਂ, ਬੰਦੇ ਨੇ ਆਪਣੇ ਮਨ ਘੜਤ ਸੋਚੀ ਹੁੰਦੀ ਆ ਵੀ ਆਹ ਚੀਜ਼ ਹੋਊਗੀ, ਉਹਨੇ ਆਪਣੇ ਆਦਰਸ਼ ਬਣਾਏ ਹੁੰਦੇ, ਆਪਣੇ ਸੁਪਨੇ ਬਣਾਏ ਹੁੰਦੇ, ਫਿਰ ਉਹਨਾਂ ਸੁਪਨਿਆਂ ਚੋਂ ਕਦੀ ਬਾਹਰ ਨਹੀਂ ਆਉਂਦਾ, ਉਹਨੂੰ ਡਿਲੂਜਨ ਕਹਿੰਦੇ ਆ। ਤੇ ਉਹ ਡਿਲੂਜਨ ਦੇ ਵਿੱਚ ਬੰਦੇ ਬਹੁਤ ਬਹੁਤ ਫਸੇ ਨੇ, ਫਸੇ ਰਹਿਣਗੇ। ਸੋ ਮੇਰੀ ਤਾਂ ਇੱਕੋ ਬੇਨਤੀ ਆ ਵੀ Amritpal Singh ਨੇ ਚੋਣ ਲੜ ਕੇ ਬਹੁਤ ਵਧੀਆ ਕੀਤਾ, Amritpal Singh ਨੇ ਸਹੁੰ ਚੁੱਕੀ, ਬਹੁਤ ਵਧੀਆ ਕੀਤਾ। Amritpal Singh ਦੀ ਮਾਤਾ ਤੇ ਪਿਤਾ ਦੇ ਵਿਚਾਰ ਨੇ ਕਿ ਸਭ ਨੂੰ ਨਾਲ ਲੈ ਕੇ ਚੱਲੂਗਾ ਉਹ, ਬਹੁਤ ਵਧੀਆ ਗੱਲ ਆ। Amritpal Singh ਦੀ ਮਾਤਾ ਜੀ ਨੇ ਕਿਹਾ ਕਿ ਸਭ ਤੋਂ ਪਹਿਲਾਂ ਉਹ ਪੰਜਾਬ ਦੇ ਮਸਲੇ ਹੱਲ ਕਰੂਗਾ, ਬਹੁਤ ਵਧੀਆ ਗੱਲ ਆ, ਇੱਕ ਬਹੁਤ ਵਧੀਆ ਸਟੈਪ ਆ। ਅਗਰ ਇਹ ਸਟੈਪ ਇਹ ਲੈ ਲੈਣਗੇ ਤਾਂ ਸਾਰੇ ਚੰਗੇ ਰਹਿਣਗੇ, ਵਰਨਾ ਜਿਹੜਾ ਵਾ ਜਿਹੜੀ ਇੱਕ ਹੋਰ ਵੀ ਸਾਡੀ ਪੰਥਕ ਪਾਰਟੀ ਆ ਪਿਛਲੇ 20-25 ਸਾਲ ਤੋਂ, ਉਹਨਾਂ ਨੂੰ ਵੀ ਪਹਿਲਾਂ ਅਸੀਂ ਤਰਨਤਾਰਨ ਸਾਹਿਬ ਤੋਂ ਜਿਤਾਇਆ ਸੀਗਾ, ਉਹਨਾਂ ਦੀ ਕੋਈ ਅਚੀਵਮੈਂਟ ਨਹੀਂ ਗੀ ਪੰਜਾਬ ਦੇ ਵਿੱਚ ਸਿਵਾਏ ਆਪ 2, 3, 4 ਵਾਰੀ MP ਬਣਦੇ, ਕੋਈ ਪ੍ਰੋਗਰੈਸਿਵ ਸਟੈਪ ਨਹੀਂ ਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਜਿਹਦੇ ਨਾਲ ਲੋਕੀ ਕਹਿਣ ਵੀ ਬੱਲੇ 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 ਇਹਨਾਂ ਸਾਡਾ ਮੁੱਲ ਮੋੜ ਦਿੱਤਾ। ਸੋ ਇਸ ਕਰਕੇ ਅੰਮ੍ਰਿਤਪਾਲ ਸਿੰਘ ਹਾਲੇ ਜਵਾਨ ਆ, ਉਹਨੂੰ ਮੌਕਾ ਦਿਓ, ਉਹਨੂੰ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਦੇ ਕੰਮ ਕਰਨ ਦਿਓ, ਉਹਨੂੰ ਬਾਹਰ ਆਉਣ ਦਿਓ, ਉਹਨੂੰ ਜਿਹੜੀਆਂ ਵੀ ਗੱਲਾਂ ਉਹਨੇ ਪਹਿਲਾਂ ਕਹੀਆਂ ਉਹਨਾਂ ਦੇ ਵਿਚਾਰ ਕਰ ਲੈਣ ਦਿਓ। ਜੇ ਉਹਨੂੰ ਲੱਗੂਗਾ ਵੀ ਆਹ ਮੇਥੋਂ ਗੱਲ ਪਹਿਲਾਂ ਗਲਤ ਕਹੀ ਗਈ ਸੀ, ਜੇ ਅਗਲਾ ਬੰਦਾ ਕਹਿੰਦਾ ਵੀ ਮੈਂ ਇਹ ਗੱਲ ਵਾਪਸ ਲੈਣਾ, ਉਹਦਾ ਸਵਾਗਤ ਕਰਨਾ ਚਾਹੀਦਾ, ਉਹਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਨਾ ਹੀ ਉੱਤੇ ਪ੍ਰੈਸ਼ਰ ਪਾਉਣਾ ਚਾਹੀਦਾ ਵੀ ਭਾਊ ਤੂੰ ਮੁੱਕਰੀ ਨਾ, ਤੂੰ ਡਰ ਜਾਏਗਾ, ਲੋਕੀ ਕੀ ਕਹਿਣਗੇ। ਲੋਕਾਂ ਦਾ ਕੋਈ ਕੰਮ ਨਹੀਂਗਾ, ਲੋਕਾਂ ਦਾ ਕੰਮ ਜੇ ਕਹਿਣਾ।
ਲੋਕਾਂ ਨੇ ਤੇ ਕਹਿਣੋਂ ਨਹੀਂ ਜੇ ਹਟਣਾ। ਅੰਮ੍ਰਿਤਪਾਲ ਸਿੰਘ ਅੱਜ ਪਹਿਲਾਂ ਜਿਹੜੀ ਗੱਲ ਕਰਦਾ ਸੀ ਤਾਂ ਵੀ ਲੋਕੀ ਉਹਨੂੰ ਮਾੜਾ ਕਹਿੰਦੇ ਸੀ, ਜੇ ਹੁਣ ਉਹ ਗੱਲ ਕਰਦਾ ਤਾਂ ਵੀ ਉਹਨੂੰ ਮਾੜਾ ਕਹਿੰਦੇ ਆ, ਜੇ ਉਹਨੂੰ ਕੋਈ ਕੱਲ੍ਹ ਕੁਛ ਹੁੰਦਾ ਤਾਂ ਵੀ ਮਾੜਾ ਕਹਿਣਾ। ਦੁਨੀਆ ਨੇ ਤੇ ਨਹੀਂ ਜੀ ਕਦੀ ਖੁਸ਼ ਹੁੰਦੀ। ਸੋ ਇਸ ਕਰਕੇ ਮਾਤਾ ਜੀ, ਜਿਹੜੀ ਤੁਸੀਂ ਗੱਲ ਕੀਤੀ ਆ, ਬਹੁਤ ਵਧੀਆ ਗੱਲ ਕੀਤੀ ਆ। ਜਦੋਂ ਬਾਹਰ ਆਉਂਦਾ ਤੁਸੀਂ ਵੀ ਸਮਝਾਓ, ਸਾਰਿਆਂ ਨੂੰ ਨਾਲ ਲੈ ਕੇ ਚੱਲੋ, ਸਟੈਪ ਬਾਏ ਸਟੈਪ ਜੇ ਆ ਤੁਹਾਡੀ ਤੇ ਮਹਾਰਾਜ ਕਿਰਪਾ ਕਰਦਾ, ਤੁਸੀਂ ਅੱਗੇ ਚੰਗੇ ਸਟੈਪ ਲੈ ਕੇ ਇੰਡੀਆ ਦੇ ਵਿੱਚ ਰਹਿ ਕੇ ਹੀ ਜੇ ਪੰਜਾਬ ਦੇ ਮਸਲੇ ਹੱਲ ਹੁੰਦੇ ਆ, ਪੰਜਾਬ ਇੱਕ ਸੋਹਣਾ ਦੇਸ਼ ਬਣਦਾ ਤੇ ਆਟੋਮੈਟਿਕਲੀ ਜਿਹੜਾ ਵਾ ਉਹ ਖਾਲਸਾ ਰਾਜ ਸਥਾਪਿਤ ਹੁੰਦਾ ਆ, ਆਟੋਮੈਟਿਕਲੀ ਖਾਲਿਸਤਾਨ ਬਣ ਜਾਂਦਾ ਆ। ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਖਾਲਸਾ ਰਾਜ ਸਥਾਪਿਤ ਕੀਤਾ ਸੀਗਾ, ਉਹਦਾ ਨਾਂ ਖਾਲਿਸਤਾਨ ਨਹੀਂ ਸੀ ਰੱਖਿਆ, ਉਹਦਾ ਨਾਂ ਪੰਜਾਬ ਹੀ ਸੀਗਾ। ਨਾਂ ਨਾਲ ਕੋਈ ਫਰਕ ਨਹੀਂ ਪੈਂਦਾ, ਪੰਜਾਬ ਹੀ ਰਵੇ। ਪੰਜਾਬ ਦੇ ਵਿੱਚ ਵੀ ਖਾਲਸਾ ਰਾਜ ਹੋ ਸਕਦਾ, ਕੈਨੇਡਾ ਦੇ ਵਿੱਚ ਵੀ ਹੋ ਸਕਦਾ, ਜਿੱਥੇ ਤੁਹਾਨੂੰ ਬੋਲਣ ਦੀ ਆਜ਼ਾਦੀ ਆ, ਜਿੱਥੇ ਤੁਹਾਡੀ ਗੁੰਡਾਗਰਦੀ ਹੈ ਨੀ ਗੀ, ਜਿੱਥੇ ਤੁਹਾਡੇ ਕੋਲ ਸਾਰੀਆਂ ਸੁਵਿਧਾਵਾਂ ਹੈਗੀਆਂ ਵਾ, ਫੈਸਿਲਿਟੀਜ਼ ਹੈਗੀਆਂ ਵਾ, ਬੇਸਿਕ ਅਮੈਨਿਟੀਜ਼ ਹੈਗੀਆਂ ਵਾ, ਜਿੱਥੇ ਤੁਹਾਡੇ ਕੋਲ ਸਾਰਾ ਕੁਝ ਹੈਗਾ, ਉਹ ਆਟੋਮੈਟਿਕਲੀ ਖਾਲਸਾ ਰਾਜ ਦਾ ਮਤਲਬ ਇਹੋ ਹੀ ਆ, ਠੀਕ ਆ ਨਾ? ਖਾਲਸਾ ਰਾਜ ਦਾ ਵਿੱਚ ਵੱਧ ਤੋਂ ਵੱਧ ਇਹੋ ਹੀ ਚੀਜ਼ਾਂ ਆਪਾਂ ਚਾਹੁੰਦੇ ਨਾ ਕਿ ਵਧੀਆ ਤੋਂ ਵਧੀਆ ਆਪਣੇ ਰਾਜ ਹੋਣ, ਵਧੀਆ ਤੋਂ ਵਧੀਆ ਆਪਣੀ ਥਾਂ ਹੋਵੇ, ਪੰਜਾਬ ਇੱਕ ਸੋਹਣਾ ਦੇਸ਼ ਬਣੇ ਤੇ ਜਿੱਥੇ ਲੋਕੀ ਪ੍ਰਵਾਸ ਕਰਕੇ ਭੱਜਣ ਦੇ, ਉੱਥੋਂ ਪ੍ਰਵਾਸ ਹਟ ਜੇ, ਤੇ ਇਸ ਕਰਕੇ ਉਹਨੂੰ ਕਰਨ ਦਿਓ। ਸੋ ਮੈਂ ਤੇ ਮਾਤਾ ਜੀ ਦੇ ਬਿਆਨ ਦਾ ਬਹੁਤ ਸਵਾਗਤ ਕਰਦਾ, Amritpal Singh ਦੀ ਚੋਣ ਲੜਨ ਦਾ ਵੀ ਬਹੁਤ ਸਵਾਗਤ ਕਰਦਾ, ਅੰਮ੍ਰਿਤਪਾਲ ਸਿੰਘ ਜੀ ਦੇ ਸਹੁੰ ਚੁੱਕਣ ਦਾ ਵੀ ਸਵਾਗਤ ਕਰਦਾ ਤੇ ਉਹਦੇ ਜਿਹੜੇ ਬਾਹਰ ਵਿਚਾਰ ਹੋਣਗੇ ਉਹਦਾ ਵੀ ਸਵਾਗਤ ਹੈ। ਅਸੀਂ ਨਾਲ ਸਾਥ ਦੇਵਾਂਗੇ। ਇੱਕ ਬਾਏ ਇੱਕ ਸਟੈਪ ਕਰਕੇ ਪੂਰੇ ਪੰਜਾਬ ਦੇ ਉੱਤੇ ਵਿਧਾਨ ਸਭਾ ਦੀਆਂ ਲੋੜ ਚੋਣਾਂ ਵੀ ਲੜੀਆਂ ਜਾਣ ਤੇ ਪੰਜਾਬ ਨੂੰ ਇੱਕ ਆ ਮਾਡਲ ਸਟੇਟ ਜਿਹੜੀ ਆ ਉਹ ਬਣਾਇਆ ਜਾਵੇ, ਜਿਹਦੇ 'ਚ ਸਾਰਿਆਂ ਨੂੰ ਆਜ਼ਾਦੀ ਹੋਵੇ, ਕੋਈ ਹਿੰਦੂ ਸਿੱਖ ਦਾ ਪਾੜਾ ਨਾ ਹੋਵੇ, ਕੋਈ ਹਿੰਦੂ ਬਾਕੀ ਭਾਈਚਾਰਿਆਂ ਨਾਲ ਕੋਈ ਪਾੜਾ ਨਾ ਹੋਵੇ। ਜਿਹੜਾ ਗਲਤ ਕੰਮ ਕਰਦਾ ਉਹਨੂੰ ਅੰਦਰ ਕਰੋ, ਜਿਹੜਾ ਨਹੀਂ ਕਰਦਾ ਉਹਨੂੰ ਨਾ ਕੁਛ ਕਹੋ, ਜਿੱਥੋਂ ਤੱਕ ਸਭ ਨੂੰ ਬੋਲਣ ਦੀ ਆਜ਼ਾਦੀ ਹੋਵੇ ਤਾਂ ਇਹਦੇ 'ਚ ਕੋਈ ਗਲਤ ਗੱਲ ਨਹੀਂ। ਸੋ ਮੇਰੀ ਇੰਨੀ ਬੇਨਤੀ ਹੈ ਕਿ ਜਿਹੜੀਆਂ ਦੋ ਧਿਰਾਂ, ਇੱਕ ਜਿਹੜੀ ਅੰਮ੍ਰਿਤਪਾਲ ਸਿੰਘ ਦਾ ਮਜ਼ਾਕ ਉਡਾ ਰਹੀ ਆ ਤੇ ਇੱਕ ਜਿਹੜੇ ਨਕਲੀ ਚਿੱਠੀ ਕੱਢ ਕੇ ਤੇ ਉਹਨੂੰ ਝੂਠਾ ਸਾਬਤ ਕਰ ਰਿਹਾ, ਉਹਦੀ ਮਾਤਾ ਜੀ ਨੂੰ ਝੂਠਾ ਸਾਬਤ ਕਰ ਰਿਹਾ, ਇਹ ਦੋਵੇਂ ਧਿਰਾਂ ਗਲਤ ਨੇ ਤੇ ਗਲਤ ਹੀ ਰਹਿਣਗੀਆਂ। ਧੰਨਵਾਦ ਦੋਸਤੋ, ਜਿੰਨੇ ਵੀ ਦੋਸਤ ਜੁੜੇ ਨੇ। ਪਤਾ ਨਹੀਂ ਪੇਜ ਦੀ ਰੀਚ ਘਟੀ ਹੈ ਕਿ ਕੀ ਹੈ ਚੱਕਰ ਆ ਵੀ ਜ਼ਿਆਦਾ ਬੰਦੇ ਨਹੀਂ ਜੁੜਦੇ, ਕਿਉਂਕਿ ਮੈਨੂੰ ਲੱਗਦਾ ਪੇਜ ਤੇ ਕਾਫੀ ਸਟ੍ਰਾਈਕ ਵੀ ਆਏ ਹੋਏ ਨੇ, ਪਰ ਜਿੰਨੇ ਕੁ ਵੀ ਜੁੜੇ ਨੇ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਵਿਚਾਰ ਕੋਈ ਚੰਗੀ ਲੱਗਦੀ ਪੂਰੀ ਵੀਡੀਓ ਦੇ ਵਿੱਚੋਂ, ਜੇ ਤੁਹਾਨੂੰ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਦੇ ਹੱਕ ਦੀ ਗੱਲ ਆ, ਪੰਜਾਬ ਦੇ ਹੱਕ ਦੀ ਗੱਲ ਆ, ਪੰਜਾਬ ਦੇ ਨੌਜਵਾਨਾਂ ਦੇ ਹੱਕ ਦੀ ਗੱਲ ਆ, ਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਅਗਰ ਤੁਹਾਨੂੰ ਲੱਗੂਗਾ ਵੀ ਨਹੀਂ ਐਵੇਂ ਬੱਕੜਵਾਈ ਮਾਰੀ ਆ, ਤੇ ਕੋਈ ਨਹੀਂ, ਫਿਰ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ ਦੋਸਤੋ।